ਪਤਾ ਨਹੀਂ ਅੰਦਰ ਇਹ ਕੀ ਕਰੀ ਜਾਂਦੀ ਹੈ। ਨੀ ਕੁੜੀਏ, ਉਰੇ ਆ।
ਹਾਂ ਮੰਮੀ।
ਉਰੇ ਆ ਪੁੱਤ।
ਹਾਂ ਮੰਮੀ।
ਪੁੱਤ, ਐਂ ਕਰ, ਇੰਨੇ ਭਾਂਡੇ ਪਏ ਨੇ, ਮਾਂਜ ਦੇ ਕੇਰਾਂ।
ਮੰਮੀ, ਮੇਰਾ ਤਾਂ ਸਿਰ ਦੁਖੀ ਜਾਂਦਾ, ਮੈਥੋਂ ਕਿੱਥੇ ਭਾਂਡੇ ਮਾਂਜਣਗੇ? ਤੂੰ ਦਾਲ ਬਣਾ ਕੇ ਬਾਅਦ ਚ ਭਾਂਡੇ ਮਾਂਜ ਲਈਂ।
ਪੁੱਤ, ਮੇਰੀ ਗੱਲ ਸੁਣ ਉਰੇ ਆ ਕੇ। ਹੁਣ ਤਾਂ ਤੇਰਾ ਬਹਾਨੇ ਲਾ ਕੇ ਸਰੀ ਜਾਂਦਾ, ਆਖੇ ਮੇਰਾ ਸਿਰ ਦੁਖਦਾ। ਜਿੱਦਣ ਸਹੁਰੇ ਚਲੇ ਗਈ, ਉੱਥੇ ਨਹੀਂ ਆਹ ਕੰਮ ਪੁੱਗਣੇ, ਅਗਲੇ ਨੇ ਤਾਂ ਕੰਮ ਲੈਣਾ ਪੂਰਾ ਤੇਤੋਂ।
ਜਿੱਦਣ ਸਹੁਰੇ ਚਲੀ ਗਈ, ਉਦਣ ਦੇਖਾਂਗੇ ਨਾ, ਹੁਣ ਕਿਉਂ ਦੇਖਣਾ ਮੰਮੀ ਫਿਰ? ਹੁਣ ਮੇਰਾ ਸਿਰ ਪਤਾ, ਹਾਏ ਦਾਲ ਬਣਾਈ ਅੱਜ।
ਬਸ ਖਾਣ ਦਾ ਪਤਾ, ਕੰਮ ਦਾ ਨਹੀਂ ਪਤਾ ਤੈਨੂੰ ਵੀ ਕੋਈ ਕੰਮ ਕਰਾ ਦੇਵਾਂ ਮਾਂ ਦੇ ਨਾਲ।
ਸਹੀ ਕਹਿੰਦੀ ਹੈ ਤੇਰੀ ਮਾਂ, ਜੇ ਮੂਹਰੇ ਤੈਨੂੰ ਸੱਸ ਹੀ ਕਪੱਤੀ ਮਿਲ ਗਈ ਫੇਰ ਕੀ ਕਰੇਂਗੀ?
ਡੈਡੀ, ਜੇ ਸੱਸ ਕਪੱਤੀ ਮਿਲ ਗਈ ਨਾ, ਉਹਨੂੰ ਮੈਂ ਆਪ ਹੀ ਸੁਧਾਰ ਲੂੰਗੀ। ਨਾਲੇ ਜੇ ਨੂੰਹਾਂ ਸੱਸਾਂ ਨੂੰ ਮਾਵਾਂ ਬਣਾ ਕੇ ਰੱਖਣ, ਫਿਰ ਕੰਮਾਂ ਪਿੱਛੇ ਕਲੇਸ਼ ਕਿਉਂ ਪਊਗਾ? ਮੈਂ ਤਾਂ ਨਾ ਮਿੱਠੀਆਂ ਮਾਰ ਮਾਰ ਕੇ ਆਪਦੀ ਸੱਸ ਤੋਂ ਸਾਰੇ ਕੰਮ ਕਰਾ ਲਿਆ ਕਰੂੰਗੀ।
ਹਾਂ, ਕਰਾ ਲਿਆ ਕਰੇਂਗੀ, ਇੱਥੇ ਹੀ ਨੇ, ਉੱਥੇ ਤਾਂ ਜ਼ਬਾਨ ਨਹੀਂ ਚੱਲਣੀ ਤੇਰੀ, ਆਵਾਜ਼ ਨਹੀਂ ਨਿਕਲਣੀ ਉਹਦੇ ਮੂਹਰੇ।
ਚੱਲ ਚੰਗਾ ਮੰਮੀ, ਜਦੋਂ ਵਿਆਹ ਹੋਊਗਾ ਉਦੋਂ ਦੇਖੀ ਜਾਊਗੀ। ਮੈਂ ਰੋਟੀ ਖਾ ਕੇ ਫੇਰ ਭਾਂਡੇ ਮਾਂਜੂਗੀ, ਠੀਕ ਹੈ? ਫਟਾਫਟ ਦਾਲ ਬਣਾ ਦੇ।
ਦਾਲ ਤਾਂ ਪੁੱਤ ਬਣ ਗਈ, ਬਸ ਰੋਟੀ ਬਣਾਉਣੀ ਆ ਮੈਂ। ਭਾਂਡੇ ਮਾਂਜਦੀਂ ਪੱਕਾ, ਕਿਤੇ ਫੇਰ ਛੱਡ ਕੇ ਬਹਿ ਜਾਵੇਂ।
ਮਾਂਜ ਦੂੰਗੀ, ਜੇ ਸਿਰ ਹਟ ਗਿਆ ਮੇਰਾ ਦੁਖਣਾ ਡੈਡੀ।
ਦੁਖਦਾ ਹੀ ਨਹੀਂ, ਦੁਖਦਾ ਹੀ ਨਹੀਂ ਸਿਰ, ਹਟੂ ਕਦ?
ਨੰਗਾ ਦਾ ਲਈ ਫਿਰਦੀ ਆਂ ਝਾਟਾ, ਫਿਰ ਕਹੇਂਗੀ ਸਿਰ ਦੁਖਦਾ, ਇਹਦੇ ਉੱਤੇ ਸਿਰ ਤੇ ਲੈ ਕੁਛ।
ਡੈਡੀ, ਐ ਠੰਡ ਠੁੰਡ ਕਾਰਨ ਨਹੀਂ ਮੇਰਾ ਸਿਰ ਦੁਖਦਾ।
ਹਾਂ।
ਮੇਰਾ ਉਹੀ ਲੱਗ ਜਾਂਦਾ ਕਦੇ।
ਕੰਮ ਦੇ ਕਾਰਨ ਦੁਖਦਾ ਹੈ। ਜਦੋਂ ਕੰਮ ਨਿਬੜ ਗਿਆ ਆਪੇ ਹਟ ਜਾਊਗਾ, ਹਨਾ? ਚੱਲ ਉਹਦੇ ਸਾਹਮਣੇ ਤਾਂ ਮੈਂ ਤੈਨੂੰ ਕਿਹਾ ਨਹੀਂਗਾ ਕੁਛ। ਉਹ ਨਹੀਂ ਹੈਗਾ ਆਪਣਾ ਹਰਜੀਤ ਆ ਜਿਹੜਾ ਬਖਸ਼ੀ ਵਾਲੇ ਵਾਲਾ ਵਿਚੋਲਾ ਆ, ਰਿਸ਼ਤੇ ਦਾ ਕਰਾਉਂਦਾ ਉਹ।
ਅੱਛਾ।
ਉਹ ਕਹਿੰਦਾ ਸੀ ਆਪਣੀ ਕੁੜੀ ਦਾ ਰਿਸ਼ਤਾ ਕਰਾਉਣ ਵਾਸਤੇ। ਮੈਂ ਕਿਹਾ ਭਾਈ ਆ ਜੀਂ, ਕੋਈ ਗੱਲ ਨਹੀਂ, ਕਰ ਲਾਂਗੇ ਗੱਲ।
ਅੱਛਾ, ਫਿਰ ਮੁੰਡਾ ਕਿੱਥੋਂ ਦਾ ਹੈ? ਨਾਲੇ ਜ਼ਮੀਨ ਜਮੂਨ ਪੁੱਛ ਲਈ ਤੀ ਕਿੰਨੀ ਕੁ ਆਉਂਦੀ ਹੈ?
ਜ਼ਮੀਨ ਦਾ ਤਾਂ ਹਜੇ ਪਤਾ ਨਹੀਂਗਾ, ਉਸੇ ਦੇ ਪਿੰਡੋਂ ਹੀ ਆ ਮੁੰਡਾ। ਉਹ ਕਹਿੰਦਾ ਸੀ ਪਰਿਵਾਰ ਵਧੀਆ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਆ ਜੀਂ, ਕਰ ਲਾਂਗੇ ਗੱਲ।
ਚੱਲ ਠੀਕ ਆ, ਦੇਖ ਲਓ ਫਿਰ, ਕਰ ਲਓ ਗੱਲ। ਵਿਆਹ ਤਾਂ ਕਰਨਾ ਹੀ ਆ ਇੱਕ ਨਾ ਇੱਕ ਦਿਨ। ਚੱਲ ਚੰਗਾ ਪਰਿਵਾਰ ਮਿਲ ਜਵੇ, ਉਹਦੇ ਵਰਗੀ ਤਾਂ ਰੀਸ ਨਹੀਂ।
ਹੋਰ, ਤਾਂ ਹੀ ਤਾਂ ਮੈਂ ਕਹਿਣਾ ਚੱਲ ਜੇ ਵਧੀਆ ਰਿਸ਼ਤਾ ਹੋਇਆ ਦੇਖ ਕੇ ਕਰ ਆਵਾਂਗੇ, ਨਹੀਂ ਭਾਈ ਹੋਰ ਕਿਤੇ ਦੇਖਾਂਗੇ ਫਿਰ।
ਚੱਲ ਠੀਕ ਆ, ਦੇਖ ਲਓ, ਮੈਂ ਬਣਾਉਣੀ ਆ ਰੋਟੀ, ਬਹਿ ਜਾਓ, ਖਾ ਕੇ ਜਾਇਓ।
ਚੱਲ।
ਜਿੱਥੇ ਜਾਣਾ ਹੁਣ, ਫਿਰ ਲੇਟ ਹੋ ਜਾਂਦੇ ਹੋ।
ਚੰਗਾ ਚੰਗਾ, ਬਣਾ ਲਾ।
ਰਮਨੂ ਘਰੇ ਆਂ?
ਬੇ ਆ ਜਾ ਭਾਈ, ਆ ਜਾ, ਕੌਣ ਆ?
ਲੈ।
ਅੱਛਾ।
ਸਤਿ ਸ੍ਰੀ ਅਕਾਲ ਮਾਸੀ।
ਬੇ ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ। ਬਹਿ ਜਾ ਭਾਈ।
ਲੈ ਬੈਠ ਤਾਂ ਮੈਂ, ਚੱਲ ਤੂੰ ਬਹਿ ਜਾ, ਕੋਈ ਨਾ, ਮੈਂ ਤਾਂ ਇੱਥੇ ਬਹਿ ਜਾਊਂਗਾ।
ਮੈਂ ਕਾਹਨੂੰ ਬੈਠਣਾ ਪੁੱਤ, ਲੈ ਤੂੰ ਕੁਰਸੀ ਤੇ ਬੈਠ, ਕੋਈ ਨਾ ਮੈਂ ਇੱਥੇ ਬਹਿਨੀ ਆ।
ਲੈ ਕੁਰਸੀਆਂ ਤੇ ਵੀ ਬਹਿ ਜਾਊਂਗਾ। ਹੋਰ ਦੱਸ, ਤਕੜੀ ਆਂ?
ਹਾਂ, ਮੈਂ ਤਾਂ ਤਕੜੀ ਆਂ, ਤੇਰੀ ਮਾਂ ਠੀਕ ਹੈ?
ਹਾਂ, ਠੀਕ ਆ।
ਤੇਰੀ ਮਾਂ ਨੇ ਕਦੇ ਗੇੜਾ ਹੀ ਨਹੀਂ ਮਾਰਿਆ ਵੇ।
ਬਸ ਤੈਨੂੰ ਪਤਾ ਕੰਮਾਂ ਧੰਦੇ ਚ ਮਾਸੀ ਕਿੱਥੇ ਨਿਕਲਿਆ ਜਾਂਦਾ ਹੈਗਾ।
ਇਹ ਤਾਂ ਗੱਲ ਹੈਗੀ ਐ ਨਾ। ਵੇ ਤੂੰ ਅੱਜ ਸਾਡਾ ਭੁੱਲੇ ਚੁੱਕੇ ਨੇ ਘਰ ਕਿਵੇਂ ਭਾਲ ਲਿਆ? ਜਮਾ ਨਹੀਂ ਦੇਖ ਲਿਆ ਕਦੇ ਸਾਡੇ ਘਰੇ ਤੂੰ ਆਇਆ।
ਮੈਂ ਕਾਹਨੂੰ ਘਰ ਭੁੱਲਿਆ ਸੀ, ਘਰ ਤਾਂ ਮੇਰੀ ਇਹ ਨਿਗਾਹ 'ਚ ਹੀ ਸੀਗਾ।
ਅੱਛਾ।
ਹਾਂ, ਮੈਂ ਤੇਰੇ ਕੋਲੇ ਕੰਮ ਆਇਆਂਗਾ, ਮਹਾਂ ਚੱਲ ਜਾ ਕੇ ਮਾੜਾ ਮੋਟਾ ਰਾਇਬਾੜੀ ਕਰ ਆਵਾਂ।
ਲੈ ਦੱਸ ਪੁੱਤ।
ਫਿਰ ਰਾਵਣ ਰਾਵਣ ਨੂੰ ਚੜ੍ਹਾ ਦਈਏ ਘੋੜੀ।
ਕਾਹਦੀ ਰਾਇਬਾੜੀ? ਵੇ ਫੇਰ ਆਹ ਤਾਂ ਬਾਹਲੀ ਸੋਹਣੀ ਗੱਲ ਐ, ਤੂੰ ਤਾਂ ਬਾਹਲੀ ਸੋਹਣੀ ਖੁਸ਼ਖਬਰੀ ਲੈ ਕੇ ਆਇਆ ਪੁੱਤ।
ਮੈਨੂੰ ਐਂ ਦੱਸ।
ਹਾਂ।
ਆਪਣੇ ਕੋਲੇ ਜ਼ਮੀਨ ਭਲਾਂ ਦੀ ਕਿੰਨੀ ਆ?
ਲੈ ਜ਼ਮੀਨ ਸੁੱਖ ਨਾਲ ਬਥੇਰੀ ਆ ਮੇਰੇ ਮੁੰਡੇ ਕੋਲੇ। ਦੇਖ ਤੈਨੂੰ ਪਤਾ ਹੀ ਐ ਕੱਲਾ ਮੁੰਡਾ ਹੈ, ਝੋਟੇ ਦੇ ਸਿਰ ਵਰਗੇ 8 ਕਿੱਲੇ ਆਉਂਦੇ ਮੇਰੇ ਪੁੱਤ ਨੂੰ।
ਫਿਰ ਜੇ ਮੈਂ ਰਿਸ਼ਤਾ ਕਰਵਾ ਦਾਂ ਤੇ ਮੇਰਾ ਕੀ ਮਾਣ ਤਾਣ ਕਰੇਂਗੀ ਤੂੰ?
ਬੇ ਪੁੱਤ, ਮਾਣ ਤਾਣ ਦੀ ਤੂੰ ਗੱਲ ਸੁਣ ਲੈ ਨਾ, ਜੇ ਤਾਂ ਲਿਆਵੇਂਗਾ ਉੱਥੋਂ ਦਾਜ ਦਹੇਜ ਫੁੱਲ ਬਟਾ ਫੁੱਲ, ਹੈਂ, ਟਰੱਕ ਭਰ ਕੇ ਦਾਜ ਦਾ ਲਿਆਵੇਂਗਾ, ਦੇਖ ਤੈਨੂੰ ਤੋਲੇ ਦੀ ਛਾਂਪ ਪਾ ਦੂੰ, ਸਮਝ ਗਿਆ?
ਤੂੰ ਇੱਕ ਟਰੱਕ ਦੀ ਗੱਲ ਕਰਦੀ ਆਂ, ਟਰੱਕ ਤਾਂ ਮੈਂ ਦੋ ਲਿਆ ਦੂੰ ਦਾਜ ਭਰ ਕੇ।
ਵੇ ਫਿਰ ਤਾਂ ਬਾਹਲੀ ਸੋਹਣੀ ਗੱਲ ਐ, ਮੇਰੀ ਤਾਂ ਪਿੰਡ ਦੇ ਵਿੱਚ ਬੱਲੇ ਬੱਲੇ ਹੋ ਜੂਗੀ। ਸੁੱਖ ਨਾਲ ਆਪਣੇ ਚ ਪੁੱਤ ਕਾਹਦੀ ਘਾਟ ਐ, ਹੈਂ? ਕਿੰਨਾ ਸੋਹਣਾ ਸੁਨੱਖਾ ਮੇਰਾ ਪੁੱਤ, ਪਿੰਡ ਦੇ ਵਿੱਚ ਦੇਖ ਲੈ ਕਿੰਨੀ ਨੇਕੀ ਐ ਮੇਰੇ ਪੁੱਤ ਦੀ।
ਮੈਂ ਫਿਰ ਉਹੀ ਤਾਂ ਮੈਂ ਗੱਲ ਕਰਦਾ ਨਾ, ਫਿਰ ਸਾਂਪ ਦਾ ਭਾਰ ਮੇਰਾ ਵੀ ਵਧਾ ਲਈਂ ਨਾ।
ਬੇ 1.5 ਤੋਲਾ ਪਾ ਦੂੰਗੀ, ਹੋਰ ਦੱਸ, ਤੈਨੂੰ ਖੁਸ਼ ਕਰ ਦੂੰ ਪੁੱਤ, ਤੂੰ ਬੇਫਿਕਰ ਰਹਿ।
ਐ ਨਾ ਕਹੀਂ ਵੀ ਕੜਾ ਪਾ ਦੂੰਗੀ, ਆ ਸਾਂਪਾਂ ਤੇ ਆਣੀਆਂ ਰਹਿਓ।
ਵੇ ਮੇਰੀ ਗੱਲ ਸੁਣ ਲੈ, 1.5 ਤੋਲੇ ਦਾ ਚੱਲ ਤੂੰ ਕੜਾ ਕਰਾ ਲਈਂ, ਮੈਨੂੰ ਕੀ ਡਿੱਕਾ, ਚਾਹੇ ਛਾਂਪ ਪਵਾ ਲੈ ਭਾਈ, ਚਾਹੇ 1.5 ਤੋਲੇ ਦਾ ਕੜਾ ਕਰਵਾ ਲੈ, ਹੋਰ ਦੱਸ ਕੀ ਭਾਲਦਾ? ਇੰਨਾ ਕੁ ਪੁੱਤ ਮਾਨ ਤਾਨ ਬਹੁਤ ਹੁੰਦਾ।
ਮੇਰੀ ਗੱਲ ਸੁਣ ਫਿਰ, ਤੂੰ ਐਂ ਕਰ, ਵਿਆਹ ਦੀਆਂ ਤਿਆਰੀਆਂ ਕਰ ਤੇ ਜਿਹੜੀ ਗੱਲ ਕਹੂੰ ਮੈਂ, ਪੂਰ ਉਤਰੂੰ ਉਸ ਗੱਲ ਤੇ। ਜਿੰਨਾ ਤੂੰ ਸਮਾਨ ਮੰਗਾਏਂਗੀ, ਉਦੋਂ ਦੁੱਗਣਾ ਘਰੇ ਛੱਡ ਕੇ ਜਾਵਾਂ।
ਬਸ ਫਿਰ ਦੋ ਟਰੱਕ ਦਾਜ ਦੇ ਹੋਣੇ ਚਾਹੀਦੇ ਨੇ, ਠੀਕ ਐ? ਆਹ ਦੇਖ ਲੈ, ਮੇਰੀ ਗਵਾਂਢਣ ਨਾ ਐਂ ਕਹੇ ਜੇ ਵੀ ਇਹਨੇ ਮੁੰਡਾ ਵਿਆਹਿਆ ਸੀ, ਬਹੂ ਕੀ ਲੈ ਕੇ ਆਈ ਆ। ਆਪਾਂ ਪਿੰਡ ਦੇ ਵਿੱਚ ਬੱਲੇ ਬੱਲੇ ਕਰਾਉਣੀ ਆ।
ਮਹਾਂ ਸਾਰੇ ਆਂਢੀ ਗੁਆਂਢੀਆਂ ਦੇ ਉਹ ਗੱਲਾਂ ਨੀਵੀਆਂ ਪਵਾ ਦੂੰਗਾ।
ਕਾਲਜ ਫੂਕਦੀ, ਕਾਲਜ ਫੂਕਦੀ।
ਹਾਂ।
ਹਾਂ, ਉਹੀ ਗੱਲ ਤਾਂ ਮੈਂ ਚਾਹੁੰਦੀ ਆ।
ਬਸ ਤੂੰ ਨਿਗਾਹ ਰੱਖੀਂ ਮੇਰੇ ਕੰਨੀ।
ਮੈਂ ਕਹਿੰਦੀ ਬੇਸ਼ੱਕ ਤੂੰ 1.5 ਤੋਲੇ ਦੇ ਪੈਸੇ ਪਹਿਲਾਂ ਲੈ ਲੈ, ਚਾਹੇ ਸਿਉਣਾ ਕਰਵਾ ਲੈ, ਚਾਹੇ ਭਾਈ ਪੈਸੇ ਲੈ ਲੈ, ਉਹ ਤੇਰੀ ਮਰਜ਼ੀ।
ਉਹ ਤਾਂ ਮੈਂ ਸਾਰਾ ਕੁਝ ਕਰ ਲੂੰ ਗੱਲ, ਮੈਂ ਕੋਈ ਗੱਲ ਨਹੀਂ, ਕੁੜੀਆਂ ਵਾਲਿਆਂ ਕੋਲੇ ਵੀ ਜਾ ਕੇ ਆਉਣਾਗਾ ਤੇਰਾ, ਉਹਨਾਂ ਨੂੰ ਵੀ ਦੱਸੂੰਗਾ ਭਾਈ ਝੋਟੇ ਦੇ ਸਿਰ ਵਰਗੀ ਜ਼ਮੀਨ ਆ, ਇਹੋ ਜਿਹੀ ਮਿਲਣੀ ਨਹੀਂ, ਮੁੜ ਕੇ ਨਹੀਂ ਇਹੋ ਜਿਹਾ ਰਿਸ਼ਤਾ ਮਿਲਦਾ ਹੁੰਦਾ।
ਬਸ ਉਹ ਤਾਂ ਭਾਈ ਹੁਣ ਤੈਨੂੰ ਪਤਾ ਹੀ ਐ, ਵਿਚੋਲੇ ਨੇ ਤਾਂ ਗੱਲਾਂ ਆਪੇ ਕਰਨੀਆਂ ਹੁੰਦੀਆਂ ਨੇ। ਬਾਕੀ ਤੈਨੂੰ ਪਤਾ ਹੀ ਐ, ਸਾਡੇ ਕਿਹੜਾ ਕੋਈ ਝੂਠ ਤਪਾਨ ਐ ਗੱਲ ਦਾ।
ਉਹ ਤਾਂ ਸਾਹਮਣੇ ਆ, ਨਾਲੇ ਇਹੋ ਜਿਹਾ ਘਰ ਤਾਂ ਉਹ ਗੱਲ ਆ, ਪਿੰਡ ਦੇ ਵਿੱਚ ਟਾਵਾਂ ਟਾਮ ਹੀ ਹੁੰਦਾਗਾ।
ਟਾਵਾਂ ਟਾਵਾਂ ਹੀ, ਬਸ ਇੰਨਾ ਕੁ ਆ ਬਈ ਭਾਈ ਕੁੜੀ ਲਾਇਕ ਹੋਵੇ। ਦੇਖ ਮੇਰੇ ਮੁੰਡੇ ਜਿੰਨੀ ਸੋਹਣੀ ਹੋਵੇ ਕੁੜੀ, ਲਾਇਕ ਹੋਵੇ, ਮੈਨੂੰ ਰੋਟੀ ਦੇਣ ਵਾਲੀ ਹੋਵੇ।
ਮੈਂ ਜਦੋਂ ਆਇਆਂਗਾ ਕਿਸੇ ਗੱਲ ਤੋਂ ਇੱਥੇ ਆਇਆਂਗਾ, ਕੁੜੀ ਕੂੰਜ ਵਰਗੀ ਹੋਊ ਜਮਾ।
ਬਸ ਫਿਰ।
ਨਰਮ ਸਿਆਣੀ।
ਬਸ ਫਿਰ ਪੁੱਤ, ਮੈਨੂੰ ਆਇਆ ਤੇਰੇ ਤੇ ਭਰੋਸਾ ਹੈ।
ਘਰ ਦੇ ਵਿੱਚ ਤੈਨੂੰ ਲਾਈਟਾਂ ਲਾਉਣ ਦੀ ਲੋੜ ਨਹੀਂ।
ਬਸ ਫਿਰ ਮੈਨੂੰ ਆਹੀ ਚਾਹੀਦਾ। ਠੀਕ ਹੈ ਨਾ? ਨਾਲੇ ਦਾਜ ਆ ਜਾਊ, ਨਾਲੇ ਕੁੜੀ ਸੋਹਣੀ ਸੁਨੱਖੀ ਆ ਜਾਊ।
ਬਸ ਫਿਰ ਹੋਰ ਕੀ ਚਾਹੀਦਾ ਗਾ ਬਸ।
ਬਸ ਸਾਰਾ ਕੁਝ ਹੀ ਆ ਗਿਆ।
ਤੇ ਫਿਰ ਐਂ ਕਰ, ਫਿਰ ਰਾਮਣੂ ਕਿੱਥੇ ਆ?
ਬੇ ਰਾਮਣੂ ਇੱਧਰ ਹੀ ਵਗ ਗਿਆ ਸੀਗਾ, ਆ ਡੈਰੀ ਜੇ ਵਿੱਚ ਆਪਾਂ ਦੁੱਧ ਦੱਧ ਜਾ ਪਾਉਣਾ, ਹਿਸਾਬ ਕਿਤਾਬ ਜਾ ਕਰਨ ਗਿਆ ਸੀ ਮੈਨੂੰ ਲੱਗਦਾ।
ਚੱਲ ਫਿਰ ਉਹਨੂੰ ਸੁਨੇਹਾ ਲਾ ਦੀਂ, ਜੇ ਮੈਨੂੰ ਟੱਕਰ ਗਿਆ ਮੈਂ ਲਾ ਦੂੰ ਸੁਨੇਹਾ ਫਿਰ।
ਬੇ ਤੂੰ ਹੀ ਗੱਲਬਾਤ ਕਰ ਲਈਂ ਉਹਦੇ ਨਾਲ, ਚੰਗਾ?
ਮੈਂ ਤਾਂ ਗੱਲਬਾਤ ਕਰ ਲੂੰ, ਕੋਈ ਗੱਲ ਨਹੀਂ, ਫਿਰ ਵੀ ਤੂੰ ਮਾਂ ਗੀ, ਤੇਰਾ ਸਮਝਾਉਣ ਦਾ ਹੱਕ ਹੈਗਾ।
ਮੇਰੀ ਗੱਲ ਸੁਣ ਲੈ, ਐਂ ਤਾਂ ਆਪਦੀ ਰਾਇ ਬਾੜੀ ਅਸੀਂ ਘਰੇ ਕਰਾਂਗੇ ਹੀ ਕਰਾਂਗੇ।
ਹਾਂ।
ਹੈਂ, ਮੇਰਾ ਪੁੱਤ ਮੇਰੇ ਤੋਂ ਇੰਚ ਬਾਹਰ ਨਹੀਂ ਹੈਗਾ। ਜਿਵੇਂ ਮੈਂ ਗੱਲਬਾਤ ਕਰ ਲਈ, ਬਸ ਉਹੀ ਪੂਰ ਉਤਰੂ, ਠੀਕ ਹੈ?
ਚੱਲ ਠੀਕ ਹੈ, ਫਿਰ ਮੈਂ ਜਾਵਾਂ।
ਵੇ ਚਾਹ ਦੀ ਘੁੱਟ ਪੀ ਕੇ ਜਾਈਂ, ਕੁਛ ਨਹੀਂ ਹੁੰਦਾ, ਮੈਂ 2 ਮਿੰਟ ਲੱਗਣਗੇ ਚਾਹ ਬਣਾਉਣ ਨੂੰ।
ਉਹ ਚਾਹ ਤਾਂ ਮੈਂ ਫੇਰ ਪੀ ਜੂ, ਤੈਨੂੰ ਪਤਾ ਤਿਆਬ ਬਣਿਆ ਪਿਆ ਹੈਗਾ, ਪਹਿਲਾਂ ਸਰਪੰਚ ਕੋਲੋਂ ਆਇਆਗਾ, ਆ ਵੋਟਾਂ ਜੀ ਚੱਲੀ ਜਾਂਦੀਆਂ ਨੇ।
ਹਾਂ, ਹਾਂ।
ਉੱਥੇ ਪੀ ਆਇਆ, ਮੈਂ ਕਿਹਾ ਚੱਲ ਆ ਮਾਸੀ ਕੋਲ ਦੀ ਵੀ ਹੋ ਚੱਲਦੇ ਆ ਫਿਰ।
ਤੇ ਭਾਈ ਆ ਤਾਂ ਬਾਹਲੀ ਸੋਹਣੀ ਗੱਲ ਕਰੀ, ਦੇਖ ਲੈ ਫਿਰ ਪਿੰਡ ਦੇ ਵਿੱਚ ਬੱਲੇ ਬੱਲੇ ਕਰਾ ਦੀ ਮੇਰਾ ਪੁੱਤ, ਤੈਨੂੰ ਮੈਂ ਦੁਬਾਰੇ ਫੇਰ ਕਹਿੰਦੀ ਆ, ਠੀਕ ਹੈ ਨਾ?
ਮੈਂ ਕਿਹਾ ਮਾਸੀ ਤੂੰ ਬੇਫਿਕਰ ਹੋ ਜਾ, ਜਮਾ ਚਿੰਤਾ ਨਾ ਕਰ ਤੂੰ। ਤੂੰ ਬਸ ਸੁਨਿਆਰ ਕੋਲੇ ਜਾ।
ਕੋਈ ਨਾ, ਕੋਈ ਨਾ।
ਮੇਚਾ ਦੱਸ ਦੀਂ ਕਿਹੜੇ ਸੁਨਿਆਰ ਨੂੰ, ਮੈਂ ਆਪੇ ਦੇ ਆਊਂਗਾ।
ਲੈ ਕੋਈ ਨਾ, ਮੈਂ ਤੈਨੂੰ ਨਾਲ ਲੈ ਕੇ ਜਾਊਂ, ਫਿਰ ਬਹੂ ਦੇ ਟੂਮਾਂ ਨਹੀਂ ਆਪਾਂ ਕਰਾਵਾਂਗੇ?
ਕੋਈ ਨਾ, ਉਹ ਤਾਂ ਤੁਸੀਂ ਆਪਦੇ ਹਿਸਾਬ ਨਾਲ ਕਰਾ ਲਿਓ, ਮੈਂ ਤਾਂ ਨਾਲ ਕੀ ਕਰੂੰ, ਮੈਨੂੰ ਤਾਂ ਊਈਂ ਨਹੀਂ ਟਾਈਮ ਮਿਲਦਾ।
ਚੱਲ ਚੰਗਾ ਪੁੱਤ।
ਹਾਂ, ਚੰਗਾ।
ਜੇ ਰਾਮਣੂ ਤੈਨੂੰ ਮਿਲ ਗਿਆ ਰਾਹ 'ਚ, ਮਾੜੀ ਜਿਹੀ ਗੱਲ ਛੇੜ ਲਈਂ।
ਕੋਈ ਨਾ, ਕੋਈ ਨਾ, ਮੈਂ ਆਪੇ ਕਹਿ ਦੂੰਗਾ। ਬਸ ਤੂੰ ਕਰ ਤਿਆਰੀਆਂ।
ਬਸ ਮੇਰੇ ਤਾਂ ਤਿਆਰੀਆਂ ਹੀ ਨੇ, ਬਸ ਤੂੰ ਗੱਲ ਸਿਰੇ ਚੜ੍ਹਾ। ਚੱਲ ਸ਼ੁਕਰ ਹੈ, ਆ ਤਾਂ ਬਾਹਲੀ ਵਧੀਆ ਗੱਲ, ਜੈ ਨੂੰ ਖਾਂਦਾ ਡੂਢ ਤੋਲਾ ਪਾ ਦੂੰਗੀ ਬਥੇਰਾ ਮੈਂ ਤਾਂ। ਟਰੱਕ ਵੀ ਤਾਂ ਨਾ, ਦੋ ਟਰੱਕ ਆਉਣਗੇ ਭਰ ਕੇ ਦਾਜ ਦੇ। ਪਿੰਡ ਦੇ ਵਿੱਚ ਮੇਰੀ ਵੀ ਤਾਂ ਕਿਰਾਂ ਇੱਜ਼ਤ ਬਣ ਜੂ, ਅਗਲਾ ਕਹੂ ਮਨਜੀਤ ਕੌਰ ਨੇ ਮੁੰਡਾ ਵਿਆਹਿਆ। ਇੰਨਾ ਚਾਅ ਹੋ ਗਿਆ ਮੈਨੂੰ ਤਾਂ।
ਹੋਰ ਫਿਰ ਕਿਵੇਂ ਆ?
ਠੀਕ ਆ ਬਾਈ, ਬਸ ਚੱਲੀ ਜਾਂਦਾ ਹੈ।
ਪੇਪਰ ਵਧੀਆ ਹੋਈ ਜਾਂਦੇ ਨੇ?
ਹਾਂ, ਪੇਪਰ ਬਾਈ ਵਧੀਆ ਹੋਈ ਜਾਂਦੇ ਨੇ।
ਅੱਛਾ।
ਔਰ ਕਣਕ ਕੁਣਕ ਕਿਵੇਂ ਆਪਣੀ?
ਵਧੀਆ, ਰਮਾ ਤੀ ਕਣਕ ਤਾਂ।
ਪਾਣੀ ਪੂਣੀ ਲਾਤਾ ਹੈ?
ਹਾਂ ਹਾਂ, ਤੁਸੀਂ?
ਬਸ ਲਾਉਨੇ ਆ ਭਰਾਵਾ, ਅੱਜ ਬਸ ਵਾਰੀ ਆ।
ਓ ਭਾਈ ਘਰੇ ਵੀ ਖੜ ਖੁੜ ਜਿਆ ਕਰ ਰਾਮਣੂ, ਸਾਰਾ ਦਿਨ ਬਾਹਰ ਹੀ ਤੁਰਿਆ ਫਿਰਦਾ ਰਹਿਣਾ ਹੈਗਾ।
ਉਹ ਹੁਣੀ ਆਇਆ ਸੀ ਬਾਈ ਮੈਂ ਤਾਂ। ਕਿਵੇਂ, ਕੰਮ ਸੀ ਕੋਈ?
ਕੰਮ ਤਾਂ ਸੀਗਾ, ਮੈਂ ਤਾਂ ਘਰੇ ਜਾ ਕੇ ਆਇਆ ਸੀ ਮਾਸੀ ਕੋਲੇ।
ਅੱਛਾ, ਮਿਲ ਗਈ ਸੀ ਮਾਸੀ?
ਹਾਂ, ਮਾਸੀ ਤਾਂ ਮਿਲ ਗਈ ਸੀ, ਨਾਲੇ ਤੂੰ ਵੀ ਭਾਈ ਘਰੇ ਖੜ ਜਾ ਕਿ ਉਦੋਂ ਟਿਕੇਂਗਾ ਜਦੋਂ ਤੇਰੇ ਪੈਰ 'ਚ ਬੇੜੀਆਂ ਪੈ ਗਈਆਂ।
ਬੇੜੀਆਂ? ਮੈਂ ਸਮਝਿਆ ਨਹੀਂ ਬਾਈ, ਕੀ ਕਹਿਣਾ ਚਾਹੁੰਦੇ ਹੋ?
ਬਾਈ ਰਿਸ਼ਤਾ ਕਰਵਾਉਂਦਾ ਫਿਰਦਾ ਤੈਨੂੰ।
ਰਿਸ਼ਤਾ?
ਹਾਂ।
ਮੈਂ ਤਾਂ ਰਿਸ਼ਤਾ ਕਰਵਾਉਣਾ ਨਹੀਂ ਬਾਈ ਹਲੇ।
ਕਿਉਂ ਨਹੀਂ ਕਰਾਉਣਾ ਬਈ?
ਨਾ ਕਿਉਂ ਨਹੀਂ ਕਰਾਉਣਾ? ਉਦੋਂ ਕਰਾਏਂਗਾ ਜਦੋਂ ਬੁੜ੍ਹਾ ਹੋ ਗਿਆ। ਆ ਨਾਲੇ ਹਾਂ ਗੱਲਾਂ ਜੀਆਂ ਨਾ, ਮੈਂ ਵੀ ਹਾਂ ਹੀ ਕਹਿੰਦਾ ਹੁੰਦਾ ਸੀ, ਆਹ ਫਿਰਦਾ ਸੜਾ, ਆ ਕੱਲੇ ਰਿਸ਼ਤੇ ਕਰਾਉਣ ਜੋਗਾ ਹੀ ਰਹਿ ਗਿਆ ਮੈਂ ਵੀ।
ਉਹ ਤਾਂ ਠੀਕ ਹੈ ਬਾਈ, ਚੱਲ ਮੈਂ ਤਾਂ ਮੰਨ ਜੂਗਾ ਰਿਸ਼ਤੇ ਨੂੰ, ਮੇਰੀ ਮਾਂ ਮੰਨ ਗਈ ਰਿਸ਼ਤੇ ਵਾਸਤੇ?
ਓ ਬਾਈ ਮੰਨੂ ਵੀ ਕਿਉਂ ਨਾ, ਰਿਸ਼ਤਾ ਬਾਹਲਾ ਚੰਗਾ। ਨਾਲੇ ਮਾਸੀ ਨੇ ਮੈਨੂੰ ਖੁਦ ਫੋਨ ਕੀਤਾ ਸੀ, ਕਹਿੰਦੀ ਘਰੇ ਆ ਕੇ ਜਾਈਂ। ਉਹ ਮੇਰੀ ਗੱਲ ਸੁਣ ਲੈ, ਦੋ ਟਰੱਕ ਦਾਜ ਦੇ ਦੇਣਗੇ, ਦੋ ਟਰੱਕ।
ਲੈ ਦਾਜ? ਉਹ ਬਾਈ ਦਾਜ ਤਾਂ ਅਸੀਂ ਲੈਣੀ ਨਹੀਂ ਹੈਗਾ ਉਦੋਂ।
ਓ ਬਾਈ ਤੈਨੂੰ ਕੀ ਪਤਾ ਹੈਗਾ ਦਾਜ ਬਾਰੇ? ਜਾਂ ਤਾਂ ਵਿਚੋਲਾ ਜਾਣਦਾ ਹੁੰਦਾ ਜਾਂ ਮੁੰਡੇ ਦੇ ਮਾਂ ਪਿਓ ਜਾਣਦੇ ਹੁੰਦੇ ਨੇ ਵੀ ਦਾਜ ਦੀ ਕਿੰਨੀ ਅਹਿਮੀਅਤ ਆ।
ਬਾਈ, ਮੈਨੂੰ ਦਾਜ ਦੀ ਲੋੜ ਨਹੀਂ, ਮੈਨੂੰ ਕੁੜੀ ਸੋਹਣੀ ਚਾਹੀਦੀ ਐ।
ਓਏ ਕੁੜੀ ਤਾਂ ਮਹਾਂ ਦੇਖ ਕੇ ਨਾ ਤੂੰ ਪਹਿਲੀਆਂ ਚ ਹਾਂ ਕਰ ਦੇਂਗਾ, ਕੂੰਜ ਵਰਗੀ ਐ। ਤੂੰ ਆਪਦੇ ਵਿਆਹ ਦੀ ਤਿਆਰੀ ਕਰ, ਆ ਕੱਪੜਾ ਲੀੜਾ ਸਮਿਆਲਾ।
ਚੱਲ ਕੋਈ ਨਾ ਬਾਈ, ਦੇਖਦੇ ਆ, ਮੈਂ ਘਰੇ ਜਾ ਕੇ ਸਲਾਹ ਕਰਦਾ
ਹਾਂ, ਕੋਈ ਸਲਾਹ ਕੀਤੀ ਐ? ਕਰਨੀ ਕੀ ਸਲਾਹ, ਬਸ ਤਿਆਰੀ ਕਰ ਤੇ ਮੈਂ ਵੀ ਗਾਹਾਂ ਮਾਰਾਂ ਗੇੜਾ ਇੱਕ ਅੱਧਾ, ਚੰਗਾ?
ਹਾਂ, ਕੋਈ ਨਾ ਬਾਈ। ਲੈ, ਉਹੀ ਧੱਕੇ ਨਾਲ ਮਨਾਈ ਜਾਂਦਾ ਯਾਰ ਰਿਸ਼ਤੇ ਨੂੰ।
ਮੈਂ ਕਹਿੰਦਾ ਵਧੀਆ ਬਈ, ਸਿਆਣੀ ਗੱਲ ਕਰਕੇ ਗਿਆ। ਕਰਾ ਲਾ, ਟਾਈਮ ਆ।
ਕੀ ਸਿਆਣੀ ਗੱਲ ਕਰ ਲੈ, ਨਾਲੇ ਹੁਣ ਤਾਂ ਯਾਰ ਐਸ਼ ਕਰਨ ਦੀ ਉਮਰ ਹੈ ਯਾਰ, ਹੁਣੀ ਵਿਆਹ ਕਰਾ ਕੇ ਕੀ ਕਰਾਂਗੇ?
ਕੋਈ ਨਾ ਬਈ, ਐਸ਼ ਤਾਂ ਬਾਅਦ ਚੋਂ ਵੀ ਹੋਈ ਜਾਂਦੀ ਆ।
ਉਹ ਯਾਰ ਆਪਣੇ ਦੇਖ ਲੈ ਪਿੰਡ 'ਚ ਇਹਨਾਂ ਨੇ ਮੈਥੋਂ ਵੱਡੀ ਵੱਡੀ ਉਮਰ ਵਾਲੇ ਬੈਠੇ ਨੇ, ਹਲੇ ਉਹਨਾਂ ਨੇ ਤਾਂ ਕਰਵਾਇਆ ਨਹੀਂ, ਮੈਂ ਕਿਵੇਂ ਕਰਾ ਲਾਂ ਯਾਰ ਹਲੇ?
ਬਈ ਜਦੋਂ ਵੇਲਾ ਹੱਥੋਂ ਲੰਘ ਜਾਂਦਾ, ਬਾਅਦ ਚੋਂ ਪਛਤਾਉਣ ਦਾ ਫਾਇਦਾ ਨਹੀਂ। ਟਾਈਮ ਹੈ ਹੁਣ ਤਾਂ, ਤੇਰੇ ਲਵੇ ਵਿਚੋਲਾ ਆਪ ਚੱਲ ਕੇ ਆਇਆ, ਘਰੇ ਵੀ ਜਾਇਆ, ਹੁਣ ਤਾਂ ਹੋਰ ਤਾਂ ਕੀ ਮਾਤਾ ਵੀ ਮੰਨੀ ਬੈਠੀ ਆ ਕਹਿੰਦਾ।
ਚੱਲ ਦੇਖਦੇ ਆ ਯਾਰ। ਚੱਲ ਠੀਕ ਹੈ ਫਿਰ, ਮੈਂ ਘਰੇ ਜਾ ਕੇ ਮੰਮੀ ਨਾਲ ਗੱਲ ਕਰਦਾ ਯਾਰ।
ਹਾਂ ਹਾਂ, ਜਾਇਆ, ਕੋਈ ਗੱਲ ਨਹੀਂ ਬਈ।
ਠੀਕ ਹੈ ਬਾਈ।
ਚੱਲ ਕੰਮ ਤਾਂ ਨਿਬੜ ਗਏ ਸਾਰੇ।
ਲੈ ਮਾਂ, ਰੋਟੀ ਲਿਆ ਪਾ ਕੇ, ਮੈਂ ਰੋਟੀ ਖਾਵਾਂ।
ਬੇ ਰੋਟੀ ਤਾਂ ਖਾ ਲਈ।
ਹਾਂ।
ਨਾ ਡੈਰੀ 'ਚ ਹਿਸਾਬ ਕਰਿਆ ਆ?
ਉਹ ਡੈਰੀ 'ਚ ਨਹੀਂ ਹਿਸਾਬ ਸੂਬ ਕਰਕੇ ਆਇਆ ਮੈਂ। ਮੈਂ ਤਾਂ ਜੱਸਾ ਮਿਲ ਗਿਆ ਸੀ, ਉਰੇ ਖੜਿਆ ਸੀ, ਅਸੀਂ ਤਾਂ ਗੱਲਾਂ ਹੀ ਲੱਗ ਗਏ।
ਅੱਛਾ।
ਹਾਂ।
ਬੇ ਤੈਨੂੰ ਵਿਚੋਲਾ ਨਹੀਂ ਮਿਲਿਆ ਰਾਹ 'ਚ?
ਉਹ ਮਿਲ ਗਿਆ ਸੀ ਵਿਚੋਲਾ। ਕੀ ਜੱਬ ਖੜੇ ਕਰੀ ਜਾਂਦੀ ਐ ਮਾਂ ਤੂੰ? ਮੈਨੂੰ ਪੁੱਛ ਤਾਂ ਲੈਂਦੀ ਵੀ ਰਿਸ਼ਤਾ ਲੈਣਾ ਜਾਂ ਨਹੀਂ ਲੈਣਾ।
ਬੇ ਪਹਿਲਾਂ ਵਿਆਹ, ਤੇਰਾ ਵਿਆਹ ਕਰਦੇ ਆ, ਵਿਆਹ ਦੇ ਕਾਹਦੇ ਜੱਬ ਹੁੰਦੇ ਨੇ? ਐਂ ਬੋਲੀ ਜਾਂਦਾ ਤੂੰ।
ਹੋਰ ਜੱਬ ਏ ਐ, ਤੂੰ ਮੈਨੂੰ ਪੁੱਛਿਆ ਵੀ ਰਿਸ਼ਤਾ ਲੈਣਾ ਜਾਂ ਨਹੀਂ ਲੈਣਾ? ਆਪੇ ਹਾਂ ਕਰਤੀ ਜਾ ਕੇ ਤੇ।
ਲੈ ਹੁਣ ਭਾਈ ਮੈਨੂੰ ਨਹੀਂ ਚਾਅ ਹੈਗਾ ਵੀ ਮੈਂ ਵੀ ਨੂੰਹ ਦੀਆਂ ਪੱਕੀਆਂ ਖਾਵਾਂ?
ਉਹ ਫਿਰ ਕਰਾ ਲਾਂਗੇ, ਹਲੇ ਕੀ ਉਮਰ ਹੈ?
ਲੈ ਦੇਖ ਲੈ, ਹਜੇ ਤੇਰੀ ਉਮਰ ਨਹੀਂ ਹੈਗੀ ਵੇ।
ਹੋਰ ਉਹਨਾਂ ਦੀ ਤਾਂ ਐਸ਼ ਕਰਨ ਦੀ ਉਮਰ ਹੈ ਮਾਂ।
ਐਸ਼ ਕੋਈ ਨਾ, ਐਸ਼ ਕਰੀ ਜਾਈਂ ਭਾਈ, ਮੈਨੂੰ ਨਹੀਂ ਐਸ਼ ਕਰਾਉਣੀ ਤੈਂ? ਐਂ ਦੱਸ। ਨਾਲੇ ਮੇਰੀ ਗੱਲ ਸੁਣ ਲੈ ਪੁੱਤ, ਚੰਗੇ ਰਿਸ਼ਤੇ ਬਾਰ-ਬਾਰ ਨਹੀਂ ਮਿਲਦੇ। ਵਿਆਹ ਤਾਂ ਚੱਲ ਤੇਰਾ ਹੋ ਹੀ ਜਾਣਾ ਸੁੱਖ ਨਾਲ, ਹੈਂ? ਰਿਸ਼ਤਾ ਬਾਹਲਾ ਹੀ ਵਧੀਆ, ਨਾਲੇ ਦਾਜ ਦਹੇਜ ਦੇਖੀਂ ਸਹੀ, ਕਹਿੰਦਾ ਦੋ ਟਰੱਕ ਭਰ ਕੇ ਆਉਣਗੇ ਦਾਜ ਦੇ।
ਲੈ ਬਸ ਮੈਨੂੰ ਪਤਾ ਹੀ ਸੀਗਾ, ਤੈਨੂੰ ਤਾਂ ਇਹੀ ਲਾਲਚ ਹੈ ਵੀ ਦੋ ਟਰੱਕ ਮਿਲਣਗੇ।
ਬੇ ਲਾਲਚ ਦੀ ਗੱਲ ਨਹੀਂ ਮੈਂ ਕਰਦੀ, ਆਪਣੇ ਕੋਈ ਸੁੱਖ ਨਾਲ ਰੰਗ ਲੱਗਿਆ, ਆਪਣੇ ਕਾਹਦਾ ਤੋੜਾ ਹੈਗਾ? ਹੈਂ, ਗੱਲ ਕਰ ਪੁੱਤ, ਆਏਂ ਆ ਵੀ ਵਧੀਆ ਰਿਸ਼ਤਾ ਹੈ, ਨਾਲੇ ਕਿ ਸੱਪ ਮਰ ਜੂ, ਨਾਲੇ ਸੋਟਾ ਰਹਿ ਜੂਗਾ।
ਉਹ ਮਾਂ, ਮੇਰੀ ਗੱਲ ਸੁਣ ਲੈ, ਜੇ ਦਾਜ ਦੂਜ ਦੇ ਲਾਲਚ ਫਿਰ ਰਹੀ ਨਾ, ਅਗਲੀ ਕੰਮ ਨਹੀਂ ਕਰਦੀ ਕੱਲ੍ਹ ਨੂੰ ਆ ਕੇ ਇੱਥੇ।
ਲੈ ਕੰਮ ਦੀ ਗੱਲ ਕਰਦਾ। ਬੇ ਕੰਮ ਕਰਾਉਣਾ ਤਾਂ ਮੇਰੀ ਜ਼ਿੰਮੇਵਾਰੀ ਰਹਿ ਗਈ, ਪਰ ਇੱਕ ਵਾਰੀ ਤੂੰ ਰਿਸ਼ਤੇ ਨੂੰ ਹਾਂ ਕਰ ਪੁੱਤ।
ਉਹ ਮਾਂ, ਮੈਂ ਤਾਂ ਹਾਂ ਕਰ ਦੂੰਗਾ, ਕੱਲ੍ਹ ਨੂੰ ਸੋਡੀ ਡਾਂਗ ਖੜਕਿਆ ਕਰੂਗੀ ਰੋਜ਼, ਨਾਲੇ ਅਗਲੀ ਤਾਂ ਦਾਜ ਦਾ ਮਿਹਣਾ ਮਾਰਿਆ ਕਰੂਗੀ ਵੀ ਇੰਨੇ ਪੈਸੇ ਲੈ ਕੇ ਆਈ ਆ, ਮੈਂ ਨਹੀਂ ਕੰਮ ਕੁੰਮ ਕਰਦੀ।
ਬੇ ਮੇਰੀ ਗੱਲ ਸੁਣ ਲੈ ਭਾਈ, ਦਾਜ ਦਾ ਦੇਖਾ ਤੇਰੇ 8 ਕਿੱਲਿਆਂ ਨੂੰ ਆਉਣਾ ਹੈ, ਹੈਂ? ਦਾਜ ਕਿਵੇਂ ਨਾ ਆਵੇ? ਨਾਲੇ ਪਿੰਡ ਦੇ ਵਿੱਚ ਅਗਲੇ ਕੀ ਕਹਿਣਗੇ, ਪਤਾ ਨਹੀਂ ਇਹਨੂੰ ਰਿਸ਼ਤਾ ਨਹੀਂ ਸੀ ਹੁੰਦਾ। ਰਿਸ਼ਤਾ ਤਾਂ ਪੁੱਤ ਤੈਨੂੰ ਜ਼ਰੂਰ ਹੋ ਜਾਊਗਾ, ਪਰ ਇੰਨਾ ਦਾਜ ਦਹੇਜ ਨਹੀਂ ਕਿਸੇ ਨੇ ਦੇਣਾ।
ਲੈ, ਮੇਰੇ ਕੋਲ ਤਾਂ 8 ਕਿੱਲੇ ਨੇ, ਉਰੇ 30-30 ਕਿੱਲੇ ਵਾਲੇ ਬੈਠੇ ਨੇ।
ਮੈਂ ਕਹਿੰਦਾ 30-30 ਕਿੱਲਿਆਂ ਵਾਲੇ ਬੈਠੇ ਨੇ, ਪਰ ਮੈਨੂੰ ਨਹੀਂ ਪਤਾ ਭਾਈ, ਮੇਰੇ ਮੂਹਰੇ ਬਾਹਲੇ ਨਾ ਦਰ ਜਵਾਬ ਜੇ ਕਰ। ਮੈਂ ਤਾਂ ਰਿਸ਼ਤੇ ਨੂੰ ਹਾਂ ਕਰਤੀ, ਮੈਂ ਤਾਂ ਇਹੀ ਰਿਸ਼ਤਾ ਲੈਣਾ।
ਚੱਲ ਚੰਗਾ ਆ, ਮਰਜ਼ੀ ਕਰ ਮਾਂ, ਰੋਟੀ ਲਿਆ ਦੇ, ਰੋਟੀ ਖਾਣੀ ਆ ਮੈਂ।
ਲਿਆ ਦਾਨੀ ਆ ਮੈਂ ਰੋਟੀ।
ਆਹੋ।
ਤੂੰ ਤਾਂ ਉਹੀ ਬਸ ਐਂ ਕਹਿੰਦਾ ਮੈਂ ਤਾਂ ਵਿਆਹ ਹੀ ਨਹੀਂ ਕਰਾਉਣਾ, ਵਿਆਹ ਹੀ ਨਹੀਂ ਕਰਾਉਣਾ ਹਜੇ। ਆ ਤੂੰ ਦੱਸ ਕੀ ਤੇਰੇ ਬਣ ਵਧਣਗੇ?
ਨਾਲੇ ਮੈਂ ਫੋਟੋ ਫੂਟੋ ਦੇਖੀ ਨਹੀਂ ਕੁੜੀ ਦੀ, ਫੋਟੋ ਤਾਂ ਮੰਗਾ ਲੈ।
ਵੇ ਪਹਿਲਾਂ ਆਪਣੀ ਮਾਂ ਪੁੱਤਾਂ ਦੀ ਰਾਏ ਜ਼ਰੂਰੀ ਹੈ। ਕੋਈ ਨਾ, ਤੇਰੀ ਫੋਟੋ ਵੀ ਮੰਗਾਉਣਗੇ ਧੀ ਵਾਲੇ, ਤੇਰੀ ਵੀ ਫੋਟੋ ਦੇਵਾਂਗੇ ਭਾਈ, ਆਪਾਂ ਕੁੜੀ ਦੀ ਫੋਟੋ ਮੰਗਵਾ ਲਾਂਗੇ।
ਚੱਲ ਚੰਗਾ।
ਕੁੜੀ ਤਾਂ
ਹਾਂ, ਉਹਨੂੰ ਕਹਿ ਦੀਂ ਵਿਚੋਲੇ ਨੂੰ ਫੋਟੋ ਭੇਜ ਦੂਗਾ ਇਹਦੇ।
ਉਹ ਤਾਂ ਕਹਿੰਦਾ ਕੁੜੀ ਨੇਰੇ ਘਰ ਦਾ ਚਾਨਣ ਹੈ, ਲਾਈਟ ਲਾਉਣ ਦੀ ਵੀ ਲੋੜ ਨਹੀਂ, ਕਹਿੰਦਾ ਕੁੜੀ ਬਾਹਲੀ ਸੋਹਣੀ ਆ।
ਚੱਲ ਚੰਗਾ, ਰੋਟੀ ਲਿਆ ਦੇ।
ਲਿਆਉਣੀ ਆ।
ਰੋਟੀ ਖਾਣਾ ਮੈਂ, ਭੁੱਖ ਲੱਗ ਰਹੀ ਹੈ।
ਆ ਗਿਆ ਹਰਜੀਤ।
ਹਾਂ, ਕੀ ਹਾਲ ਨੇ?
ਠੀਕ ਆ, ਵਧੀਆ। ਜ਼ਬਾਨ ਦਾ ਪੱਕਾ ਰਿਹਾ ਹੈ, ਆ ਹੀ ਗਿਆ, ਕਿਹਾ ਸੀ ਅੱਧੇ ਘੰਟੇ ਚ, ਹਨਾ?
ਤੈਨੂੰ ਮੈਂ ਕਿਹਾ ਸੀ, ਮੈਂ ਕਿਹਾ ਅੱਧੇ ਘੰਟੇ ਤੱਕ ਆ ਜਾਊਂਗਾ। ਤੇ ਮੋਟਰਸਾਈਕਲ ਬਾਹਰ ਚ ਖੜਾ, ਕੋਈ ਛੇੜਦਾ ਨਹੀਂਗਾ?
ਨਾ ਨਾ, ਕੋਈ ਨਹੀਂ ਛੇੜਦਾ, ਖੜਾ ਰਹਿਣ ਦੇ। ਹੋਰ ਠੀਕ ਠਾਕ ਹੈ ਪਿੰਡ ਪਰਿਵਾਰ ਸਾਰਾ?
ਜਮਾ ਵਧੀਆ ਜਮਾ ਜਮਾ, ਤੂੰ ਦੱਸ।
ਹੋਰ ਫਸਲਬਾੜੀ ਕਿਵੇਂ ਆ?
ਮੈਂ ਕਿਹਾ ਮਹਾਰਾਜ ਦੀ ਕਿਰਪਾ ਹੈਗੀ।
ਚੱਲ ਵਧੀਆ ਹੋ ਗਿਆ।
ਤੇ
ਸਾਰਾ ਕੁਝ ਓਕੇ ਆ, ਬਾਬੇ ਦੀ ਕਿਰਪਾ।
ਮੇਰੀ ਗੱਲ ਸੁਣ ਵੀ ਦੇਖ, ਤੈਨੂੰ ਜਿੰਨੀ ਮੈਂ ਗੱਲ ਕਹੀ ਆ ਫੋਨ ਤੇ, ਉਦੋਂ 1 ਰੁਪਿਆ ਨਹੀਂ ਘਟਦੀ।
ਹਾਂ,
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਰਹਿੰਦੇ ਹੋ?
ਹਾਂ ਹਾਂ, ਠੀਕ ਆ, ਤੂੰ ਸੁਣਾ।
ਦੱਸਤੀ ਸੀ ਘਰੇ ਗੱਲ?
ਹਾਂ ਹਾਂ, ਗੱਲ ਤਾਂ ਹੋ ਗਈ ਸੀਗੀ। ਪਹਿਲਾਂ ਮੈਨੂੰ ਐਂ ਦੱਸ। ਵੀ ਉਹ ਜ਼ਮੀਨ ਜਮੂਨ ਤਾਂ ਦੱਸ ਕਿੰਨੀ ਆ, ਉਹ ਨੀ ਤੂੰ ਦੱਸਿਆ।
ਇੱਕ ਮਿੰਟ। ਤੈਨੂੰ ਦੱਸਦਾ ਮੈਂ, ਇੱਕ ਮਿੰਟ, ਤੈਨੂੰ ਦੱਸ ਦਾਂਗਾ, ਤੂੰ ਫਿਕਰ ਕਿਉਂ ਕਰਦਾਂਗਾ? ਤੂੰ ਪਹਿਲਾਂ ਮੁੰਡੇ ਦੀ ਫੋਟੋ ਦੇਖ, ਫੇਰ ਗੱਲ ਕਰੀਂ।
ਹਾਂ, ਮੁੰਡਾ ਤਾਂ ਬਹੁਤ ਸੋਹਣਾ।
ਮੇਰੀ ਗੱਲ ਸੁਣ, ਇਹੋ ਜਿਹਾ ਮੁੰਡਾ ਦੀਵਾ ਲਾਏ ਤੋਂ ਵੀ ਨਹੀਂ ਲੱਭਿਆ ਜਾਣਾ।
ਉਹ ਤਾਂ ਤੇਰੀ ਗੱਲ ਸਹੀ ਆ, ਦੇਖੀ ਭਲਾ।
ਮੁੰਡਾ ਤਾਂ ਠੀਕ ਆ, ਦੇਖ ਲਓ ਤੁਸੀਂ।
ਹਾਂ, ਮੁੰਡਾ ਤਾਂ ਠੀਕ ਆ ਭਾਈ।
ਪੜ੍ਹਿਆ ਵੀ ਸੋਹਣਾ, ਦੇਖ ਇਹ ਵਧੀਆ ਪੜ੍ਹਿਆ ਹੈਗਾ, ਪਲੱਸ 2 ਵੀ ਇਹ ਕੀਤੀ ਹੈਗੀ।
ਅੱਛਾ।
ਤੇ ਜ਼ਮੀਨ ਦੇ ਭਾਈ 8 ਕਿੱਲੇ ਨੇ, ਇੱਕ ਥਾਂ ਟਾਕਾ, ਵਿੱਚ ਮੋਟਰ।
8 ਕਿੱਲੇ?
ਹਾਂ।
8 ਕਿੱਲੇ ਤਾਂ ਫਿਰ ਆਪਾਂ ਕਿੱਥੇ ਮੱਥਾ ਲਾਵਾਂਗੇ ਏਡਿਆਂ ਨਾਲ ਤਾਂ।
ਉਹ ਕਮਲਾ ਕਿਉਂ ਹੋਇਆ ਤੂੰ?
ਫੇਰ ਕੀ ਹੋ ਗਿਆ? ਜੇ ਜ਼ਮੀਨ ਵਧੀਆ ਏ, ਕੋਈ ਗੱਲ ਨਹੀਂ, ਜੇ ਚਾਰ ਪੈਸੇ ਲਾਉਣੇ ਪੈ ਗਏ ਲਾ ਦਾਂਗੇ। ਐਡੀ ਕਿੱਡੀ ਕੋਈ ਗੱਲ ਆ।
ਪੈਸੇ ਤਾਂ ਲਾ ਦਿਆਂਗੇ, ਫਿਰ ਤੈਨੂੰ ਪਤਾ ਫਰਕ ਬਾਹਲਾ ਹੈਗਾ, ਆਪਣੇ ਕੋਲ 4 ਕਿੱਲੇ ਆ, ਉਹਨਾਂ ਕੋਲ 8 ਕਿੱਲੇ ਆ।
ਮੇਰੀ ਗੱਲ ਸੁਣ, ਗੁੱਸਾ ਤਾਂ ਤੂੰ ਮੰਨੀ ਨਾ, ਅਕਸਰ ਨੂੰ ਕੱਲੀ ਕੁੜੀ ਹੈ ਤੇਰੇ। ਉਹ ਫੇਰ ਕਿਹਦੇ ਵਾਸਤੇ ਇਕੱਠੇ ਕਰਦਾ ਫਿਰਦਾ?
ਉਹ ਤਾਂ ਠੀਕ ਆ ਗੱਲ।
ਜੇ ਕੁੜੀ ਸਾਰੀ ਉਮਰ ਰਾਜ ਕਰੂਗੀ, ਤੂੰ ਇੱਕ ਵਾਰ ਵਿਆਹੇਗਾ, ਮੁੜ ਕੇ ਉਹ ਮਦਦ ਕਰਨ ਵਾਲੇ ਬੰਦੇ ਨੇ ਉਹ।
ਚੱਲ ਕੋਈ ਨਾ ਫਿਰ।
ਤੂੰ ਸਿਆਣਾ ਬਣ ਜਾ, ਤੇਰਾ ਬੁਢੇਪਾ ਵੀ ਸੌਖਾ ਨਿਕਲ ਜੂਗਾ।
ਚੱਲ ਠੀਕ ਆ ਫਿਰ, ਕੋਈ ਨਾ, ਕਰ ਲਾਂਗੇ ਗੱਲ, ਦੇਖ ਆਵਾਂਗੇ ਭਾਈ।
ਨਾਲੇ ਦੇਖ, ਉਹਨਾਂ ਨੇ ਕੋਈ ਐਡਾ ਮੰਗ ਵਾਲੀ ਤਾਂ ਗੱਲ ਕੀਤੀ ਨਹੀਂ, ਉਹਨਾਂ ਦੇ ਘਰੇ ਬਥੇਰਾ ਕੁਛ ਆ। ਪਰ ਹਾਂ ਵੀ ਆਪਾਂ ਨੂੰ ਵੀ ਦੇਖ ਇੰਨਾ ਕੁ ਪਤਾ ਵੀ ਕਿਉਂਕਿ ਕੁੜੀ ਵਿਆਹਾਂਗੇ, ਘਰ ਤਕੜਾ ਗਾ, ਓਨਾ ਕੁ ਤਾਂ ਆਪਾਂ ਨੂੰ ਕਰਨਾ ਪਊਗਾ।
ਤਾਂ ਹੀ ਤਾਂ ਤੈਨੂੰ ਮੈਂ ਕਹਿਣਾ ਵੀ ਅਗਲਾ ਮੰਗਦਾ ਤਾਂ ਹੈ ਨਹੀਂ, ਪਰ ਆਪਾਂ ਨੂੰ ਤਾਂ ਕਰਨਾ ਪਊ ਨਾ।
ਫਿਰ ਜੇ ਮੇਰੀ ਗੱਲ ਸੁਣ ਬਾਈ, ਮੈਂ ਤੈਨੂੰ ਐਂ ਨਹੀਂ ਕਹਿੰਦਾ, ਠੀਕ ਆ, ਵਿਆਹ ਦੇ ਵਿੱਚ ਕੁੜੀ ਦੇ ਵਿੱਚ ਰੱਬ ਆਪੇ ਵਾਹੁੰਦਾ ਹੁੰਦਾਗਾ, ਠੀਕ ਆ।
ਐ ਤਾਂ ਕੋਈ ਗੱਲ ਨਹੀਂ, ਚੱਲ ਠੀਕ ਆ ਫਿਰ।
ਜੇ ਕਨਾਲ ਦੋ ਕਨਾਲਾਂ ਟਿਕ ਜਾਣਗੀਆਂ ਤਾਂ ਐ ਸਮਝ ਲੈ ਤੂੰ ਦੋ ਕਨਾਲਾਂ ਵੇਚ ਕੇ 8 ਕਿੱਲੇ ਬੈ ਲੈਣਾ ਕੁੜੀ ਵਾਸਤੇ।
ਹਾਂ, ਉਹ ਤਾਂ ਠੀਕ ਆ ਤੇਰੀ ਗੱਲ। ਚੱਲ ਐਂ ਤਾਂ ਕੋਈ ਗੱਲ ਨਹੀਂ, ਲਾ ਦਾਂਗੇ ਪੈਸੇ ਤਾਂ ਫਿਰ।
ਨਾਲੇ ਬਾਕੀ ਪਿੰਡ ਲੈ ਕੇ, ਪਿੰਡ ਜਾਣਾ, ਆਪਦੇ ਘਰੇ ਸਮਝੀ, ਮੈਂ ਤਾਂ ਆਪਦੇ ਘਰੇ ਲੈ ਕੇ ਆਉਣਾ ਕੁੜੀ ਨੂੰ ਭਈ। ਕੋਈ ਉੰਨੀ ਇੱਕੀ ਗੱਲ ਹੋ ਜੇ, ਮੈਂ ਬੈਠਾਂਗਾ ਉੱਥੇ।
ਠੀਕ ਹੈ ਹਰਜੀਤ, ਕੋਈ ਗੱਲ
ਆ ਵੀ ਤਾਂ ਵੱਡੀ ਫਿਕਰ ਨਹੀਂ ਰਹੂ ਤੈਨੂੰ ਕੋਈ ਕਿਸੇ ਗੱਲ ਦੀ।
ਚੱਲ ਠੀਕ ਆ ਫਿਰ, ਕਰ ਲਾ ਗੱਲ ਉਹਨਾਂ ਨਾਲ। ਮੰਗ ਤੰਗ ਕੇਰਾਂ ਪੁੱਛ ਲਈ ਵੀ ਕੀ ਆ ਭਾਈ, ਫਿਰ ਉਹ ਹਿਸਾਬ ਨਾਲ ਆਪਾਂ ਕਰ ਲਾਂਗੇ ਨਾ ਹੱਲ।
ਉਹ ਤਾਂ ਤੂੰ ਬੇਫਿਕਰ ਹੋ ਜਾ ਯਾਰ। ਉਹ ਤਾਂ ਹੁਣ ਆਪਾਂ ਨੂੰ ਵੀ ਪਤਾਗਾ ਵੀ ਕਿੰਨੇ ਕੁ ਲੱਗਣਗੇ ਰੁਪਈਏ, ਹਨਾ? ਵੀ ਤੂੰ ਆਪਦੀ ਤਿਆਰੀ ਖਿੱਚ ਕੇ ਰੱਖ ਮਾੜਾ ਜਿਹਾ, ਵੀ ਕੁੜੀ ਨਾਲ ਗੱਲ ਕਰ ਲਓ, ਦੇਖ ਆਪਦੇ ਰਿਸ਼ਤੇਦਾਰ ਸੱਦਣੇ ਉਹਨਾਂ ਨਾਲ ਗੱਲ ਕਰ ਲਓ, ਪਰ ਇਹੋ ਜਿਹਾ ਰਿਸ਼ਤਾ ਨਹੀਂ ਆਪਾਂ ਨੂੰ ਮਿਲਣਾ। ਜੇ ਤੁਸੀਂ ਐਂ ਦੇਖੀ ਜਾਓਗੇ ਵੀ ਰੁਪਈਏ ਲੱਗਣਗੇ, ਫਿਰ ਤੁਹਾਡੀ ਮਰਜ਼ੀ ਹੈ ਦੇਖ।
ਨਾ ਨਾ ਹਰਜੀਤ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ, ਸਾਡੇ ਵੱਲੋਂ ਤਾਂ ਹਾਂ ਏ, ਬਸ ਤੂੰ ਹਾਂ ਕਰ ਦੇ ਉਹਨਾਂ ਨੂੰ ਜਾ ਕੇ।
ਉਹ ਖੜ ਜਾ, ਪਹਿਲਾਂ ਹੀ ਹਾਂ ਹਾਂ ਲੱਗੀ ਕਰਨ। ਪਹਿਲਾਂ ਕੁੜੀ ਨੂੰ ਤਾਂ ਪੁੱਛ ਲੈ, ਉਹਨੂੰ ਫੋਟੋ ਫੂਟੋ ਦਿਖਾ, ਆਖੂਗੀ ਮੈਨੂੰ ਪੁੱਛਿਆ ਹੀ ਨਹੀਂ ਕੁਛ।
ਮੈਨੂੰ ਪਤਾ ਮੇਰੀ ਧੀ ਸਾਡੇ ਕਹਿਣੇ ਤੋਂ ਬਾਹਰ ਨਹੀਂ ਹੈਗੀ। ਹਰਜੀਤ ਤੂੰ ਬੈਠ, ਮੈਂ ਚਾਹ ਦੀ ਘੁੱਟ ਲੈ ਕੇ ਆਉਣੀ ਆ। ਨਾਲੇ ਸਾਡੇ ਵੱਲੋਂ ਤਾਂ ਹਾਂ ਏ, ਉਹਨਾਂ ਨੂੰ ਹਾਂ ਕਰ ਦੇ ਜਾ ਕੇ ਬਸ।
ਕੋਈ ਨਾ, ਚਾਹ ਤਾਂ ਨਾ ਧਰਿਓ, ਮੈਨੂੰ ਥੋੜੀ ਜਿਹੀ ਕਾਹਲੀ ਆ।
ਪੀ ਕੇ ਜਾਈਂ।
ਨਾ, ਚਾਹ ਤਾਂ ਪੀ ਕੇ ਜਾਣੀ ਪਊ। ਠੀਕ ਆ ਭਾਈ, ਫਿਰ ਕਹਿ ਦੇ ਸਾਡੇ ਵੱਲੋਂ ਤਾਂ ਹਾਂ ਗੀ, ਬਾਕੀ ਉਹਨਾਂ ਨੂੰ ਪੁੱਛ।
ਉਹਨਾਂ ਵੱਲੋਂ ਤਾਂ ਹਾਂ ਗੀ, ਉਹ ਤਾਂ ਮੇਰੇ ਤੇ ਗੱਲ ਸਿੱਟੀ ਬੈਠੇ ਨੇ, ਮੈਂ ਤਾਂ ਸੋਥੋਂ ਹਾਂ ਕਰਾਉਣੀ ਸੀ। ਤੁਸੀਂ ਵਿਆਹ ਦੀ ਤਿਆਰੀ ਕਰੋ, ਗੱਲ ਖਤਮ।
ਬਸ ਠੀਕ ਆ ਫਿਰ।
ਹਾਂ, ਚਾਹ ਕਹਿ ਦੇ, ਚਾਹ ਨਹੀਂ ਮੈਂ ਪੀਂਦਾ।
ਉਹ ਚਾਹ ਤਾਂ ਪੀ ਲੈ ਹੁਣ, ਐਡੀ ਦੱਸ ਹੁਣ ਕਿੱਧਰੋਂ ਤੇਰੀ ਸ਼ਾਂਪ ਭੱਜਦੀ ਹੈਗੀ, ਜਾ ਆਪਣੀ 10 ਮਿੰਟ ਠਹਿਰ ਕੇ।
ਤੇਰੇ ਵਾਲੀ ਸ਼ਾਂਪ ਤਾਂ ਕਿੱਧਰ ਜਾਣੀ ਹੈਗੀ, ਸ਼ਾਂਪ ਤਾਂ ਮੈਂ ਉਹਨਾਂ ਨੂੰ ਨਹੀਂ ਕਿਹਾ।
ਓਏ ਉਹੀ ਕਹਿਣਾ ਤੈਨੂੰ ਮੈਂ।
ਹੋਰ ਤੂੰ ਐਵੇਂ ਨਾ ਫਿਕਰ ਕਰਿਆ ਕਰ, ਰਿਸ਼ਤਾ ਬਾਹਲਾ ਵਧੀਆ ਹੈਗਾ, ਕਰਕੇ ਪਰਾਂ ਕਰ।
ਬਸ ਕੋਈ ਨਾ, ਕੋਈ ਨਾ ਫਿਰ।
ਚੰਗਾ ਫਿਰ ਮੈਂ ਜਾਨਾਗਾ।
ਚੰਗਾ ਵਗ ਜਾ, ਉਹ ਪੀਂਦਾ ਨਹੀਂ ਚਾਹ ਤਾਂ ਰਹਿਣ ਦੇ ਫਿਰ।
ਮੰਮੀ।
ਹਾਂ ਪੁੱਤ।
ਆ ਲਾਡੀ ਦੀਆਂ ਲੋਰਾਂ ਨੇ ਇਹ?
ਹੋਰ ਕਿਹਦੀਆਂ
ਆਪਦੇ ਕੱਪੜੇ ਆਪ ਨਹੀਂ ਤੈਅ ਕਰ ਸਕਦਾ? ਜਦੋਂ ਮੈਂ ਵਿਆਹ ਕਰਾ ਕੇ ਇਸ ਘਰ ਚੋਂ ਬਾਗੀ, ਫੇਰ ਕੀ ਬਣੂਗਾ ਇਹਦਾ? ਸਾਰਾ ਕੰਮ ਤੇਰੇ ਤੇ ਡੇਗ ਦਿਆ ਕਰੂ ਮਾਂ ਫੇਰ ਇਹ।
ਚੱਲ ਕੋਈ ਗੱਲ ਨਹੀਂ ਪੁੱਤ, ਮੈਨੂੰ ਆਏਂ ਸਾਂਭ ਦੇਵਾਂ ਤੇ ਖਲਾਰਾ ਜਿਹਾ ਪਿਆ ਰਹਿੰਦਾ।
ਆਹੋ, ਭੂਆ ਨੇ ਅਕਲ ਨਹੀਂ ਸਿਖਾਈ ਹੈਗੀ ਇਹਨੂੰ ਜਮਾ ਵੀ।
ਐਂ ਨਹੀਂ ਬੋਲਦੇ ਹੁੰਦੇ।
ਤੇ ਸੱਚ, ਉਹ ਜਿਹੜਾ ਵਿਚੋਲਾ ਜਾ ਰਿਹਾ ਸੀ, ਤੁਸੀਂ ਮੇਰੇ ਨਾਲ ਬੜੀ ਕਰੀ ਹੈ, ਮੈਨੂੰ ਬੁਲਾਇਆ ਵੀ ਨਹੀਂ ਹੈਗਾ ਘੱਟੋ ਘੱਟ। ਮੇਰੀ ਤਾਂ ਕੋਈ ਗੱਲ ਕਰਾ ਦਿੰਦੇ ਵਿਚੋਲੇ ਨਾਲ।
ਲੈ ਪੁੱਤ, ਤੂੰ ਚੰਗੀ ਲੱਗਦੀ ਤੀ ਗੱਲਬਾਤ ਕਰਦੀ ਉਹਦੇ ਨਾਲ? ਨਾਲੇ ਮੇਰੀ ਗੱਲ ਸੁਣ, ਮੁੰਡਾ ਤਾਂ ਬਹੁਤਾ ਹੀ ਸੋਹਣਾ ਏ, ਮੈਂ ਦੇਖਿਆ।
ਮੇਰੀ ਗੱਲ ਸੁਣ ਮੰਮੀ, ਚੰਗੀ ਤਾਂ ਮੈਂ ਵਿਆਹ ਕਰਾਉਂਦੀ ਵੀ ਨਹੀਂ ਲੱਗਦੀ, ਉਹ ਵੀ ਤਾਂ ਮੈਨੂੰ ਕਰਾਉਣੀ ਪਊਗਾ ਨਾ ਕਿਸੇ ਹਾਲਤ 'ਚ। ਨਾਲੇ ਕੀ ਕਹਿੰਦਾ ਸੀ ਵਿਚੋਲਾ, ਕੀ ਤੁਸੀਂ ਕਿਹਾ ਫਿਰ ਉਹਨੂੰ?
ਅਸੀਂ ਤਾਂ ਹਾਂ ਕਰਤੀ।
ਹਾਂ ਕਰਤੀ? ਰਿਸ਼ਤੇ ਵਾਸਤੇ?
ਹੋਰ ਕਾਹਦੇ ਵਾਸਤੇ ਪੁੱਤ?
ਹਾਏ, ਮੇਰੀ ਤਾਂ ਮਾੜੀ ਮੋਟੀ ਵੀ ਇੱਜ਼ਤ ਨਹੀਂ ਹੈਗੀ ਇਹਦਾ ਮਤਲਬ ਇਸ ਘਰ 'ਚ।
ਪੁੱਤ, ਇੱਜ਼ਤ ਕਾਹਤੇ ਨਹੀਂ ਹੈਗੀ? ਮੈਨੂੰ ਮੁੰਡਾ ਸੋਹਣਾ ਲੱਗਿਆ, ਮੈਂ ਤੇਰੇ ਬਾਪ ਤੋਂ ਹਾਂ ਕਰਾਤੀ ਫਿਰ।
ਬਾਈ, ਤੁਹਾਨੂੰ ਵਧੀਆ ਲੱਗਿਆ ਨਾ ਮੁੰਡਾ, ਤੁਹਾਨੂੰ ਸੋਹਣਾ ਲੱਗਿਆ, ਤੁਸੀਂ ਕਰਾ ਲਓ ਵਿਆਹ ਵੂ, ਮੈਂ ਨਹੀਂ ਕਰਾਉਂਦੀ। ਮੈਨੂੰ ਕਿਹੜਾ ਕਿਸੇ ਨੇ ਫੋਟੋ ਦਿਖਾਈ ਆ ਮੁੰਡੇ ਦੀ?
ਮੇਰੀ ਗੱਲ ਸੁਣ, ਜੇ ਮੁੰਡਾ ਮੇਰੀ ਧੀ ਨਾਲ ਮੇਲ ਖਾਂਦਾ ਸੀ ਤਾਂ ਹੀ ਹਾਂ ਕਰੀ ਆ, ਮੈਂ ਵੀ ਪਾਗਲ ਥੋੜੀ ਆ ਵੀ ਜਿਹੜੀ ਹਾਂ ਕਰ ਦਿੰਦੀ। ਮੁੰਡਾ ਬਥੇਰਾ ਸੋਹਣਾ ਸੁਨੱਖਾ ਏ।
ਕੱਲੇ ਸੋਹਣੇ ਤੋਂ ਕੀ ਕਰਾਉਣਾ ਹੈ? ਪੜਿਆ ਕਿੰਨਾ, ਜ਼ਮੀਨ ਕਿੰਨੀ ਹੈ, ਫੈਮਿਲੀ 'ਚ ਕੌਣ ਕੌਣ ਹੈ, ਬਹੁਤ ਸਾਰੇ ਕੁਐਸਚਨਸ ਹੁੰਦੇ ਆ ਪਤਾ।
ਪੁੱਤ, ਪੜਿਆ ਵੀ ਵਧੀਆ ਹੋਇਆ, ਬਸ ਪਰਿਵਾਰ 'ਚ ਹੈ ਕੌਣ ਆ? ਕੱਲੀ ਸੱਸ ਆ, ਇੱਕ ਤੇਰਾ ਪ੍ਰਾਹੁਣਾ, ਤਿੰਨ ਜੀ ਹੋਵੋਗੇ ਤੁਸੀਂ, ਐਸ਼ ਕਰੇਂਗੀ। ਨਾਲੇ ਜ਼ਮੀਨ ਵੀ ਸੋਹਣੀ ਆਉਂਦੀ ਆ, 8 ਕਿੱਲੇ ਜ਼ਮੀਨ ਦੇ ਨੇ।
8 ਕਿੱਲੇ? 8 ਕਿੱਲੇ ਵਾਲਾ ਮੇਰੇ ਨਾਲ ਕਿਉਂ ਕਰਾਊਗਾ ਫਿਰ ਵਿਆਹ? ਅੱਛਾ।
ਕੋਈ ਗੱਲ ਨਹੀਂ, ਤੇਰੀ ਕਿਸਮਤ ਆ ਜਿਹੜਾ ਆਪਣੇ ਘਰੇ ਚੱਲ ਕੇ ਰਿਸ਼ਤਾ ਆਇਆ।
ਤੁਹਾਨੂੰ ਪਤਾ 8 ਕਿੱਲੇ ਵਾਲੇ ਕਿੰਨਾ ਕੁਝ ਮੰਗਣਗੇ? ਐਂ ਗੱਲ ਖੋਲੀ ਆ ਤੁਸੀਂ ਉਹਦੇ ਨਾਲ ਕੋਈ?
ਪੁੱਤ, ਜਿੰਨਾ ਕੁ ਹੋਊਗਾ ਆਪਾਂ ਕਰਾਂਗੇ ਹੀ, ਖਾਲੀ ਹੱਥ ਤਾਂ ਨਹੀਂ ਤੈਨੂੰ ਤੋਰਨਾ ਹੈਗਾ। ਜੇ 8 ਕਿੱਲੇ ਜ਼ਮੀਨ ਦੇ ਨੇ, ਓਨਾ ਕੁ ਵਿਆਹ ਤਾਂ ਆਪਾਂ ਕਰਾਂਗੇ। ਤੇਰੇ ਬਾਪ ਨੂੰ ਮੈਂ ਕਹਿ ਤਾ।
ਠੀਕ ਹੈ, ਹੁਣ ਮੈਨੂੰ ਮੁੰਡੇ ਦੀ ਮਾੜੀ ਮੋਟੀ ਫੋਟੋ ਵੀ ਦਿਖਾ ਦਿਓ, ਹੱਥ ਪੈਰ ਦੇਖ ਲਾਂ ਮੈਂ ਮੁੰਡੇ ਦੇ।
ਆਪਣੇ ਬਾਪ ਦੇ ਫੋਨ 'ਚ ਦੇਖ ਲਈ।
ਮੈਂ ਡੈਡੀ ਨੂੰ ਐਂ ਕਹੂੰਗੀ ਹੁਣ ਮੈਨੂੰ ਮੁੰਡੇ ਦੀ ਫੋਟੋ ਦਿਖਾ ਦਿਓ।
ਫਿਰ ਕੀ ਹੋ ਗਿਆ, ਕਹਿ ਦੂੰਗੀ ਮੈਂ ਵੀ ਇਹਨੂੰ ਫੋਟੋ ਦਿਖਾ ਦੇ।
ਸੋਹਣਾ ਮੰਮੀ ਮੁੰਡਾ?
ਹੋਰ।
ਮੇਰੇ ਜਿੰਨਾ ਕਿ ਮੈਥੋਂ ਵੱਧ?
ਤੇਰੇ ਨਾਲੋਂ ਤਾਂ ਵੱਧ ਸੋਹਣਾ ਪੁੱਤ। ਹਾਂ।
ਚਲੋ।
ਫਿਰ ਦਿਖਾ ਦਿੰਨੀ। ਆ ਜਾਵੇ ਤੇਰਾ ਬਾਪ, ਪਤਾ ਨਹੀਂ ਕਿੱਧਰ ਨੂੰ ਲੰਘ ਗਿਆ।
ਨਾਲੇ ਲਾਡੀ ਕਿੱਧਰ ਨਿਕਲ ਰਿਹਾ?
ਪਤਾ ਨਹੀਂ ਉਹ ਵੀ ਕਿੱਥੇ ਨੂੰ ਗਿਆ ਹੋਇਆ, ਦੱਸ ਕੇ ਵੀ ਨਹੀਂ ਗਿਆ ਅੱਜ ਤਾਂ ਮੈਨੂੰ।
ਕਿਹਦਾ ਫੋਨ ਆ ਗਿਆ? ਹੈਲੋ।
ਤਕੜੀ ਆਂ ਮਾਸੀ?
ਹਾਂ ਭਾਈ, ਤਕੜੀ ਆਂ। ਕੌਣ ਬੋਲਦਾ ਹੈ?
ਵਿਚੋਲਾ ਹਰਜੀਤ।
ਅੱਛਾ ਅੱਛਾ, ਠੀਕ ਹੈ। ਹੋਰ ਪੁੱਤ? ਮੈਂ ਤਾਂ ਠੀਕ ਹਾਂ, ਤੂੰ ਦੱਸ।
ਸਿਆਣਿਆ ਨਹੀਂ ਹੋਣਾ ਇੰਨਾ ਛੇਤੀ, ਸਿਆਣਨੋਂ ਵੀ ਹਟ ਗਈ।
ਓਹੋ, ਉਹੀ ਤੂੰ ਤਾਂ ਜਵਾਕਾਂ ਵਾਲੀਆਂ ਗੱਲਾਂ ਕਰਦਾ ਪੁੱਤ। ਹੈਂ, ਐਂ ਦੱਸ। ਹਾਂ ਦੱਸ, ਕਿਵੇਂ ਫੋਨ ਕਰਿਆ ਸੀ?
ਫੋਨ ਤਾਂ ਮੈਂ ਐਂ ਕੀਤਾ ਸੀ, ਮੈਂ ਭਾਈ ਕੁੜੀ ਵਾਲਿਆਂ ਦੇ ਜਾ ਕੇ ਆਇਆ ਸੀ ਘਰੇ।
ਅੱਛਾ, ਕੀ ਕਹਿੰਦੇ ਫਿਰ?
ਉਹਨਾਂ ਨੇ ਰਿਸ਼ਤੇ ਨੂੰ ਹਾਂ ਕਰਤੀ।
ਵੇ ਆਹ ਤਾਂ ਬਾਹਲੀ ਸੋਹਣੀ ਗੱਲ ਆ, ਤੇਰੇ ਮੂੰਹ 'ਚ ਘਿਓ ਸ਼ੱਕਰ ਪੁੱਤ।
ਉਹਨਾਂ ਨੇ ਤਾਂ ਫੋਟੋ ਦੇਖਣ ਸਾਰ ਮੁੰਡੇ ਦੀ ਕਹਿੰਦੇ ਵੀ ਸਾਡੇ ਵੱਲੋਂ ਹਾਂ ਗੀ।
ਬਸ ਠੀਕ ਹੈ ਭਾਈ, ਫਿਰ ਸਾਡੇ ਵੱਲੋਂ ਵੀ ਹਾਂ ਹੀ ਹੈ। ਮੈਂ ਮੁੰਡੇ ਨਾਲ ਸਾਰੀ ਗੱਲਬਾਤ ਕਰ ਲਈ ਪੁੱਤ।
ਕੀ ਕਹਿੰਦਾ?
ਨਾ ਬਸ ਹਾਂ ਹੀ ਹੈ, ਜਦ ਤੈਨੂੰ ਕਹਿਤਾ ਸੀ ਵੀ ਮੇਰਾ ਮੁੰਡਾ ਮੈਥੋਂ ਬਾਹਰ ਨਹੀਂ ਹੈਗਾ। ਜਿਵੇਂ ਮੈਂ ਗੱਲਬਾਤ ਕਰਤੀ ਬਸ ਉਵੇਂ ਹੀ ਹੈ, ਉਹਨੂੰ ਮਨਜ਼ੂਰ ਆ।
ਮੇਰੀ ਗੱਲ ਸੁਣ। ਉਹਨਾਂ ਨਾਲ ਮੈਂ ਖੁੱਲ੍ਹ ਕੇ ਗੱਲ ਕੀਤੀ ਆ, ਦਾਜ ਪੂਰਾ ਫੁੱਲ ਦੇਣਗੇ।
ਅੱਛਾ, ਬਸ ਠੀਕ ਹੈ ਭਾਈ।
ਹਾਂ।
ਬਸ ਫਿਰ ਤਾਂ ਬਾਹਲੀ ਵਧੀਆ ਗੱਲ।
ਦਾਜ ਤਾਂ ਇੰਨਾ ਦੇਣਗੇ ਵੀ ਤੁਹਾਡੇ ਆਹ ਕਮਰੇ ਘਟ ਜਾਣਗੇ, ਥਾਂ ਘਟ ਜਾਊਗਾ, ਇੰਨਾ ਸਮਾਨ ਦੇਣਗੇ।
ਅੱਛਾ, ਵੇ ਚੱਲ ਚੰਗਾ। ਦੇਖੀਂ ਮੇਰਾ ਪੁੱਤ ਕਿਤੇ ਨਿੱਕਾ ਨਾ ਕੱਤ ਜਾਣ, ਮਾੜਾ ਜਿਹਾ ਖਿੱਚ ਦੀਂ ਉਹਨਾਂ ਨੂੰ, ਚੰਗਾ।
ਮੈਂ ਕਿਹਾ, ਮਾਸੀ ਜਦੋਂ ਮੈਂ ਬੈਠਾਂਗਾ।
ਆਏ ਤਾਂ
ਉਹ ਤਾਂ ਕਹਿੰਦੇ ਦਿਨ ਧਰੋ ਭਾਈ ਸ਼ਗਨ ਦਾ।
ਬਸ ਫਿਰ ਠੀਕ ਹੈ, ਜਿਵੇਂ ਉਹਨਾਂ ਨੂੰ ਦਿਨ ਚੰਗਾ ਲੱਗਦਾ ਆਪਦਾ ਦਿਨ ਤਾਂ ਫਿਰ ਉਹੀ ਕਢਾਉਣਗੇ, ਕਿ ਅਸੀਂ ਕਢਾਈਏ?
ਮੈਂ ਉਹੀ ਤਾਂ ਮੈਂ ਗੱਲ ਕਰਦਾ ਨਾ, ਮੈਂ ਕਿਹੜਾ ਮੈਂ ਤੈਨੂੰ ਫੋਨ ਲਾ ਕੇ ਹਾਂ ਹੀ ਗੱਲ ਕਰਦਾ ਸੀ ਨਾ ਵੀ ਰਾਏ ਬਾੜੀ ਕਰਕੇ ਮੈਨੂੰ ਦੱਸ ਦੋ, ਫਿਰ ਮੈਂ ਅਗਲੇ ਨੂੰ ਵੀ ਦੱਸ ਦੂੰਗਾ।
ਠੀਕ ਹੈ, ਠੀਕ ਹੈ, ਚੱਲ ਕੋਈ ਨਾ ਫਿਰ।
ਹਾਂ।
ਉਹ ਤਾਂ ਚੱਲ ਕੁੜੀ।
ਤੇ ਬਸ ਮੇਰਾ ਧਿਆਨ ਰੱਖੀਂ।
ਤੂੰ ਚਿੰਤਾ ਨਾ ਕਰ, ਤੂੰ ਤਾਂ ਐਂ ਕਰਦਾ ਜਿਵੇਂ ਮੈਂ ਪਿੰਡ ਛੱਡ ਕੇ ਭੱਜਦੀ ਹੁੰਨੀ ਆ ਵੇ। ਹੈਂ?
ਬਾਅਦ ਚ ਕੋਈ ਨਹੀਂ ਪੁੱਛਦਾ ਹੁੰਦਾ ਵਿਚੋਲਿਆਂ ਨੂੰ।
ਵੇ ਨਹੀਂ।
ਬਾਅਦ 'ਚ ਤਾਂ ਫਿਰ ਸਿੱਧੀਆਂ ਰਿਸ਼ਤੇਦਾਰੀਆਂ ਪੈ ਜਾਂਦੀਆਂ ਹੁੰਦੀਆਂ ਨੇ।
ਵੇ ਨਹੀਂ ਹਰਜੀਤ, ਜਿਹੜੀ ਤੇਰੇ ਨਾਲ ਜ਼ਬਾਨ ਕਰ ਲਈ ਪੁੱਤ, ਮੈਂ ਤਾਂ ਇੱਥੋਂ ਨਹੀਂ ਭੱਜਦੀ, ਠੀਕ ਹੈ ਨਾ? ਤੈਨੂੰ ਮੈਂ 1.5 ਤੋਲਾ ਆਖਿਆ, ਤੈਨੂੰ 1.5 ਤੋਲਾ ਕਰਾ ਕੇ ਦੇਊਂਗੀ।
ਬਸ ਫਿਰ।
ਹਾਂ।
ਫਿਰ ਕਰ ਲਾ ਘਰ ਨੂੰ ਰੰਗ, ਕਰ ਲਾ ਕਮਰੇ ਤਿਆਰ ਸਮਾਨ ਧਰਨ ਨੂੰ।
ਬਸ ਫਿਰ ਕਮਰੇ ਤਾਂ ਤਿਆਰ ਹੀ ਨੇ, ਤੂੰ ਕਿਸੇ ਗੱਲ ਦਾ ਫਿਕਰ ਨਾ ਕਰ।
ਹਾਂ।
ਮੇਰੇ ਬੰਨਿਓ ਤਾਂ ਨਾ ਤੈਨੂੰ ਭੋਰਾ ਲਾਂਭਾ ਨਹੀਂ ਆਉਂਦਾ।
ਹਾਂ, ਠੀਕ ਹੈ, ਚੰਗਾ।
ਹਾਂ, ਚੰਗਾ ਫਿਰ, ਠੀਕ ਹੈ ਭਾਈ, ਬਸ ਆਪਣੇ ਤਾਂ ਤਿਆਰੀਆਂ ਹੀ ਨੇ ਪੁੱਤ, ਬਸ ਕੁੜੀ ਵਾਲਿਆਂ ਨੂੰ ਕਹਿ ਦੇ, ਉਹ ਵੀ ਆਪਦੀ ਤਿਆਰੀ ਕਰ ਲੈਣ। ਚੰਗਾ।
ਹਾਂ, ਚੰਗਾ।
ਠੀਕ ਹੈ, ਚੰਗਾ ਭਾਈ। ਚੱਲ, ਆਹ ਤਾਂ ਬਾਹਲੀ ਸੋਹਣੀ ਗੱਲ ਹੋ ਗਈ। ਚੱਲ, ਮੇਰੇ ਮੁੰਡੇ ਨੇ ਵੀ ਰਿਸ਼ਤੇ ਨੂੰ ਹਾਂ ਕਰਤੀ। ਚੱਲ, ਮੇਰੇ ਤਾਂ ਮਨ ਦੀ ਮੁਰਾਦ ਪੂਰੀ ਹੋ ਗਈ। ਹੁਣ ਮੈਂ ਲੋਕਾਂ 'ਚ ਮੂੰਹ ਦਿਖਾਉਣ ਜੋਗਰੀ ਹੋ ਗਈ। ਲੋਕ ਆਖਣਗੇ, ਇੰਨਾ ਸਮਾਨ ਲੈ ਕੇ ਆਈ ਹੈ ਇਹਦੀ ਨੂੰਹ ਤਾਂ, ਇੰਨਾ ਸਮਾਨ ਲੈ ਕੇ ਆਈ ਹੈ। ਚੱਲ, ਮੁੰਡੇ ਨੂੰ ਵੀ ਦੱਸ ਦੂੰਗੀ ਹੁਣ ਮੈਂ, ਮੁੰਡੇ ਨੂੰ ਆ ਜਾਣ ਦੇ, ਉਹਨੂੰ ਖੁਸ਼ਖਬਰੀ ਦੱਸੂੰਗੀ। ਵੇ ਆ ਗਿਆ ਭਾਈ?
ਹਾਂ, ਆ ਗਿਆ ਮਾਂ।
ਉੱਥੇ ਜਾ ਕੇ ਬਹਿ ਜਾਣਾ।
ਉਹ ਟਾਈਮ ਤਾਂ ਲੱਗ ਹੀ ਜਾਂਦਾ ਫਿਰ ਮਾਂ।
ਕਰਿਆ ਹਿਸਾਬ ਕਿਤਾਬ ਦੋਧੀ ਨਾਲ?
ਹਾਂ, ਕਰਿਆ ਆ।
ਕੀ ਕਹਿੰਦਾ, ਕਿੰਨੇ ਕੁ ਦਾ ਦੁੱਧ ਹੋ ਗਿਆ ਐਤਕੀਂ?
ਉਹ ਕਹਿੰਦਾ ਆਥਣੇ ਲੈ ਜਾਈਂ ਪੈਸੇ ਫੜ ਕੇ।
ਅੱਛਾ।
ਹਾਂ।
ਚੱਲ ਚੰਗਾ ਭਾਈ, ਐ ਨਾ ਫਿਰ ਮਗਰੋਂ ਰੌਲਾ ਹੀ ਪੈ ਜਾਂਦਾ ਹੁੰਦਾਗਾ। ਅਗਲਾ ਕਹਿੰਦਾ ਇੰਨੇ ਬਣ ਗਏ, ਇੰਨੇ ਬਣ ਗਏ।
ਕਰਿਆ ਸੀਗਾ।
ਹਾਂ, ਵੇ ਸੱਚ ਮੈਂ ਤੈਨੂੰ ਹੋਰ ਗੱਲ ਕਹਿਨੀ ਆ, ਖੁਸ਼ਖਬਰੀ।
ਕੀ ਖੁਸ਼ਖਬਰੀ?
ਵਿਚੋਲੇ ਦਾ ਫੋਨ ਆਇਆ ਸੀ।
ਅੱਛਾ, ਕੀ ਕਹਿੰਦਾ?
ਕਹਿਣਾ ਕੀ ਸੀ, ਉਹ ਤਾਂ ਕਹਿੰਦਾ ਬਸ ਮੈਂ ਕੁੜੀ ਵਾਲਿਆਂ ਨਾਲ ਗੱਲਬਾਤ ਕਰ ਲਈ, ਉੱਥੇ ਜਾ ਆਇਆ ਕੁੜੀ ਵਾਲਿਆਂ ਕੋਲੇ ਤੇ ਉਹਨਾਂ ਦੀ ਹਾਂ ਹੈ।
ਲੈ, ਘੰਟਾ ਕੁ ਤਾਂ ਹੁਣ ਆਇਆ ਸੀ, ਐਡੀ ਛੇਤੀ ਜਾ ਵੀ ਆਇਆ ਉੱਥੇ ਕੁੜੀਆਂ ਵਾਲਿਆਂ ਦੇ।
ਲੈ, ਜਾਣ ਨੂੰ ਕੀ ਲੱਗਦਾ ਭਲਾ, ਮੋਟਰਸਾਈਕਲ ਤੇ ਕੀ ਲੱਗਦਾ, ਚਿਰ ਲੱਗਦਾ ਕੁਛ?
ਲੈ, ਕੀ ਕਹਿੰਦੇ ਹੁਣ ਉਹ?
ਕਹਿਣਾ ਕੀ ਸੀ, ਉਹਨਾਂ ਦੇ ਵੱਲੋਂ ਹਾਂ ਹੈ। ਤੇਰੀ ਉਹਨਾਂ ਨੂੰ ਫੋਟੋ ਦਿਖਾਤੀ, ਉਹ ਤੇਰੀ ਫੋਟੋ ਦੇਖ ਕੇ ਉਹਨਾਂ ਨੇ ਮੁੰਡਾ ਫਿੱਟ ਕਰ ਲਿਆ।
ਅੱਛਾ, ਫਿਰ ਤੂੰ ਕੀ ਕਹਤਾ ਹੁਣ?
ਬਸ ਮੇਰੀ ਹਾਂ ਹੈ।
ਲੈ।
ਮੈਂ ਕੀ ਕਹਿਣਾ ਸੀ, ਮੇਰੇ ਵੱਲੋਂ ਵੀ ਹਾਂ ਹੈ। ਉਹ ਤਾਂ ਕਹਿੰਦੇ ਆਪਣੀ ਤਿਆਰੀ ਕਰ ਲਓ।
ਤੂੰ ਪਹਿਲਾਂ ਹੀ ਹਾਂ ਕਰਤੀ, ਕੁੜੀ ਦੇਖੀ ਨਹੀਂ ਹੈਗੀ ਹਲੇ।
ਜੇ ਤੇਰੀ ਸੁਰਤ ਹੋਵੇ ਨਾ ਕਿਸੇ ਪਾਸੇ, ਫੇਰ ਤੂੰ ਦੇਖੇ। ਉਹ ਕਹਿੰਦਾ ਮੈਂ ਉਹਦੇ ਮੋਬਾਈਲ 'ਚ ਫੋਟੋ ਭੇਜਤੀ।
ਅੱਛਾ, ਤੂੰ ਦੇਖ ਲਈ?
ਮੈਂ ਦੇਖ ਲਈ, ਮੇਰੇ ਤਾਂ ਕੁੜੀ ਫਿੱਟ ਆ ਗਈ।
ਮੇਰੇ ਮੋਬਾਈਲ 'ਚ ਭੇਜਤੀ?
ਆ ਦੇਖ ਤੂੰ, ਮੋਬਾਈਲ ਖੋਲ ਕੇ ਦੇਖ।
ਇੱਕ ਮਿੰਟ ਦੇਖਦਾ, ਮੈਂ ਤਾਂ WhatsApp ਹੀ ਨਹੀਂ ਖੋਲਿਆ ਤੜਕੇ ਦਾ।
ਆ ਫਿਰ ਤਾਂਹੀਓ ਤਾਂ ਤੂੰ ਆ।
ਅੱਛਾ, ਹਾਂ, ਆ ਰਹੀ
ਕਿਉਂ? ਆ ਕੁੜੀ ਹੈ, ਫਿੱਟ ਹੈ ਤੇਰੇ?
ਹਾਂ, ਕੁੜੀ ਤਾਂ ਸੋਹਣੀ ਹੈ ਮਾਂ।
ਆ, ਹੁਣ ਤਾਂ ਮੂੰਹ 'ਚ ਹਾਸੀ ਵੀ ਆ ਗਈ ਹੈ ਤੇਰੇ।
ਹਾਂ ਮਾਂ, ਕੁੜੀ ਤਾਂ ਬਹੁਤ ਸੋਹਣੀ ਹੈ। ਮੈਨੂੰ ਤਾਂ ਵੀ ਟੈਨਸ਼ਨ ਲੱਗੀ ਪਈ ਸੀ ਵੀ ਪਤਾ ਨਹੀਂ ਕਿਵੇਂ ਦੀ ਹੋਊਗੀ ਕੁੜੀ।
ਕਿਉਂ, ਹੁਣ ਤੇਰਾ ਮਨ ਖੁਸ਼ ਹੈ?
ਹਾਂ ਮਾਂ, ਕੁੜੀ ਤਾਂ ਬਹੁਤ ਸੋਹਣੀ ਹੈ।
ਵੇ ਕੁੜੀ ਵੀ ਸੋਹਣੀ ਐ, ਗੱਲਾਂ ਦੋਨੇ ਵਧੀਆ ਨੇ। ਨਾਲੇ ਦਾਜ ਦਹੇਜ ਵਾਸਤੇ ਵਿਚੋਲੇ ਨੇ ਗੱਲ ਸਾਰੀ ਖੋਲ ਲਈ ਉਹਨਾਂ ਨਾਲ। ਦੋ ਟਰੱਕ ਕਿਹਾ ਨਾ ਦਾਜ ਦੇ ਵਿਚੋਲੇ ਨੇ, ਦੋ ਹੀ ਆਉਣਗੇ।
ਉਹ ਮਾਂ, ਖੋਲ ਲੈ ਗੱਲ ਆ, ਕਦੇ ਕੱਲ ਨੂੰ ਫੇਰ ਅਗਲੇ ਨਾਲ ਲੜਨ ਲੱਗ ਜੇ ਉੱਥੇ।
ਬੇ ਨਹੀਂ, ਐਡਾ ਵਿਚੋਲਾ ਕੰਨਾਂ ਦਾ ਕੱਚਾ ਨਹੀਂ ਵੀ ਕੱਚੇ ਧਾਗੇ ਖੇਡੇ ਹੋਏ ਨੇ, ਠੀਕ ਹੈ? ਉਹਨੇ ਪੱਕੀ ਗੱਲ ਕਰੀ ਹੈ ਰੋੜ ਵਰਗੀ, ਤੂੰ ਇਸ ਗੱਲ ਦੀ ਫਿਕਰ ਨਾ ਕਰ। ਹੈਂ, ਤੇ ਨਾਲੇ ਫਿਰ ਮੈਂ ਐਂ ਤਾਂ ਕਹਿੰਦੀ ਸੀ ਪੁੱਤ ਤੈਨੂੰ, ਤੂੰ ਕੱਪੜੇ ਕੁੱਪੜੇ ਲਿਆਉਂਦਾ ਅੱਜ ਜਾ ਕੇ।
ਕੱਪੜੇ?
ਹਾਂ।
ਹੁਣੀ?
ਕਹਿੰਦਾ ਹੁਣੀ। ਵੇ ਕੱਲ ਨੂੰ ਬੁੱਧਵਾਰ ਹੈ, ਬੁੱਧ ਕੰਮ ਸੁੱਧ, ਆਪਾਂ ਤਾਂ ਕੱਲ ਨੂੰ ਹੀ ਨਿਬੇੜ ਦਾਂਗੇ ਕੰਮ, ਠੀਕ ਹੈ? ਆਪਾਂ ਕੱਲ ਨੂੰ ਕੁੜੀ ਦੇਖ ਆਵਾਂਗੇ।
ਪੁੱਛ ਤਾਂ ਲੈ ਉਹਨਾਂ ਨੂੰ ਵੀ ਕੀ ਦਿਨ ਦਿੰਦੇ ਨੇ ਉਹ।
ਵੇ ਕੁਛ ਨਹੀਂ ਹੁੰਦਾ, ਮੈਂ ਆਪੇ ਕਹਿ ਦੂੰਗੀ ਬਸ ਵੀ ਸਾਨੂੰ ਭਾਈ ਆਹ ਦਿਨ ਸ਼ੁਭ ਹੈ, ਬੁੱਧਵਾਰ ਨੂੰ ਕੰਮ ਜਿਹੜਾ ਹੋ ਜਾਏ, ਬਾਹਲੀ ਸੋਹਣੀ ਗੱਲ ਹੈ ਪੁੱਤ।
ਚੱਲ ਕੋਈ ਨਾ, ਮੈਂ ਕੱਪੜੇ ਤੇ ਲਿਆਉਂਗਾ।
ਹਾਂ।
ਫਿਰ ਮਾਮੇ ਹੋਰਾਂ ਨੂੰ ਤਾਂ ਪੁੱਛ ਲੈ, ਉਹ ਆ ਜਾਣਗੇ ਨਾਲੇ।
ਵੇ ਮਾਮੇ ਹੋਰਾਂ ਨੂੰ ਕੀ ਪੁੱਛਣਾ ਹੈ, ਜਦੋਂ ਆਪਾਂ ਮਾਂ ਪੁੱਤ ਰਾਜੀ ਆਂਗੇ, ਹੈਂ, ਧੀ ਵਾਲੇ ਸਿੱਧੇ, ਆਪਾਂ ਸਿੱਧੇ, ਮਾਮੇ ਹੋਰਾਂ ਨੂੰ ਤਾਂ ਆਪਾਂ ਵਿਆਹ ਤੇ ਬੁਲਾ ਲਾਂਗੇ। ਹਜੇ ਨਹੀਂ ਪੁੱਤ ਆਪਾਂ ਇੰਨਾ ਖਰਚਾ ਕਰਦੇ, ਹਜੇ ਜ਼ਰੂਰੀ ਇਕੱਠ ਕਰਨਾਗਾ, ਆਪਾਂ ਚੱਲਾਂਗੇ।
ਚੱਲ ਠੀਕ ਆ, ਚੰਗਾ ਫਿਰ।
ਆਹੋ।
ਮੈਂ ਕੱਲ ਜਾ ਕੇ ਲਿਆਉਣਾ ਕੱਪੜੇ।
ਚੰਗਾ। ਚੱਲ ਭਾਈ, ਬੁੱਧ ਕੰਮ ਸੁੱਧ, ਕੱਲ ਨੂੰ ਆਪਾਂ ਕੰਮ ਨਿਬੇੜ ਹੀ ਦਿੰਨੇ ਆ, ਜਿਹੜਾ ਕੰਮ ਬਣ ਜੇ ਉਹਦੇ ਵਰਗੀ ਭਾਈ ਰੀਸ ਨਹੀਂ।
ਏ ਮੁੰਡਿਆ, ਤੂੰ ਕਿੱਧਰ ਨਿਕੜਿਆ ਤੜਕੀ ਦਾ, ਦੱਸੀ ਮੈਨੂੰ।
ਮੈਂ ਤਾਂ ਉੱਥੇ ਗਿਆ ਸੀਗਾ, ਪਿੰਡ ਗਿਆ ਸੀ, ਮੰਮੀ ਹੋਰਾਂ ਕੋਲੇ ਮਾੜਾ ਜਿਹਾ ਕੰਮ ਸੀਗਾ। ਤੂੰ ਕਿਵੇਂ ਜਾਂ ਮੈਂ ਝਾੜੂ ਚੱਕ ਕੇ ਆਉਣਾ।
ਬਿਨਾਂ ਦੱਸੇ ਪਿੰਡ ਵਗ ਗਿਆ ਤੂੰ, ਹੈਂ?
ਉਹ ਤਾਂ ਸਵੇਰੇ ਮੈਨੂੰ ਫੋਨ ਆ ਗਿਆ ਡੈਡੀ ਦਾ, ਕਹਿੰਦਾ ਕੰਮ ਹੈ ਮਾੜਾ ਜਿਹਾ, ਹੁਣ ਆ ਜਾ। ਮੈਂ ਉੱਥੇ ਸੀਗਾ, ਮੈਂ ਸਿੱਧਾ ਵਗ ਗਿਆ।
ਮੇਰੀ ਗੱਲ ਸੁਣ, ਜੇ ਤੂੰ ਉਹ ਪਿੰਡ ਜਾਣਾ ਹੁੰਦਾ ਨਾ, ਆਪਦੇ ਸਾਰੇ ਕੱਪੜੇ ਚੱਕ ਕੇ ਨਾ ਉੱਥੇ ਭੂਆ ਤੋਂ ਧਵਾ ਲਿਆ ਕਰ। ਊਈਂ ਉਰੇ ਗਰਾ ਲਾ ਰੱਖਿਆ ਸੀ, ਮਸਾਂ ਧੋਤੇ ਕੱਪੜੇ।
ਆਹੋ, ਤਾਂ ਇੱਕ ਬਸ ਕੰਮ ਕਰਦੀ ਔਖੀ ਹੋ ਜਾਣੀ ਐ।
ਫੇਰ ਹੋਊਂਗੀ। ਤੈਨੂੰ ਪਤਾ ਹੁਣ ਨਾਲੇ ਮੇਰੇ ਸਹੁਰੇ ਜਾ ਕੇ ਮੈਨੂੰ ਸਾਰੇ ਕੰਮ ਕਰਨੇ ਪਿਆ ਕਰਨਗੇ।
ਸਹੁਰੇ ਕਿਵੇਂ?
ਤੈਨੂੰ ਤਾਂ ਪਤਾ ਹੀ ਨਹੀਂ ਹੈਗਾ ਤੇਰੇ ਜਾਣ ਤੋਂ ਬਾਅਦ ਕੀ ਕੁਛ ਹੋ ਗਿਆ ਉਰੇ।
ਕੀ ਹੋ ਗਿਆ ਇਹੋ ਜਿਹਾ?
ਉਹ ਰਿਸ਼ਤੇਦਾਰੀ ਚ ਕੋਈ ਵਿਚੋਲਾ ਵਿਚੂਲਾ ਹੈ ਹਰਜੀਤ, ਉਹਨੇ ਨਾ ਕੋਈ ਰਿਸ਼ਤਾ ਕਰਵਾਇਆ ਮੇਰੇ, ਮਤਲਬ ਮੇਰੇ ਨਾਲ ਮੁੰਡੇ ਦਾ।
ਹਾਂ, ਹਾਂ, ਹਾਂ।
ਤੇ ਹਾਂ ਕਰਤੀ ਘਰਦਿਆਂ ਨੇ।
ਤੇ ਤੈਨੂੰ ਦਿਖਿਆ ਨਹੀਂ?
ਦੇਖ ਲਿਆ ਮੈਂ, ਫੋਟੋ ਦੇਖ ਲਈ ਮੈਂ ਮੁੰਡਾ।
ਤੈਨੂੰ ਕੀ ਦਿਖਾਉਣਾ?
ਤੇਰੇ ਨਾਲ ਤਾਂ ਦੁੱਗਣਾ ਹੀ ਸੋਹਣਾ ਹੈ, ਹੋਰ
ਉਹ ਚੱਲ, ਮੇਰੇ ਨਾਲ ਤਾਂ ਸੋਹਣਾ ਹੋਵੇ, ਵਧੀਆ ਬਾਬਾ ਗੁਰੂ। ਮੇਰੇ ਨਾਲ ਚੱਲ ਖਹਿੜਾ ਛੁੱਟ ਗਿਆ, ਵਧੀਆ ਵਿਆਹ ਕੇ ਤੋਰ ਦੇਣਗੇ, ਇੱਥੇ ਲੜੀ ਜਾਂਦੀ ਹੈ ਮੇਰੇ ਨਾਲ।
ਕੋਈ ਨਾ, ਤੁਹਾਡੇ ਆਉਂਦੀ ਵੀ ਵੜਦੀ ਵੀ ਨਹੀਂ ਫਿਰ ਮੈਂ ਵਿਆਹ ਕਰਾ ਕੇ।
ਕੌਣ ਕੌਣ ਉਹਨਾਂ ਦੇ ਪਰਿਵਾਰ ਚ ਫਿਰ?
ਕੋਈ ਨਹੀਂ, ਬਸ ਮੈਂ, ਮੇਰੇ ਘਰ ਵਾਲਾ ਤੇ ਮੇਰੀ ਸੱਸ, ਅਸੀਂ ਤਿੰਨੇ ਜਣੇ ਹੋਇਆ ਕਰਾਂਗੇ।
ਵਧੀਆ।
ਨਾਲੇ ਮੁੰਡੇ ਨੂੰ 8 ਕਿੱਲੇ ਜ਼ਮੀਨ ਆਉਂਦੀ ਹੈ, ਤੈਨੂੰ ਤਾਂ ਇੰਨੀ ਆਉਂਦੀ ਵੀ ਨਹੀਂ।
ਹੈਂ?
ਹਾਂ।
ਫਿਰ ਤਾਂ ਵਧੀਆ, ਚੱਲ ਮੌਜ ਕਰੇਂਗੀ। ਤੇ ਚਾਹ ਚੂ ਪਾਣੀ ਤਾਂ ਮੈਂ ਹੁਣੇ ਪੀ ਕੇ ਆਇਆ ਮੈਂ ਤਾਂ।
ਚਾਹ ਪਾਣੀ?
ਮਾਮਾ ਕਿੱਥੇ ਆ ਚਾਚਾ?
ਮਾਮਾ ਤੇਰਾ ਖੇਤ।
ਮਾਮਾ ਖੇਤ ਹੈ। ਚੱਲ ਫਿਰ ਮੈਂ ਖੇਤ ਜਾਨਾ ਉਹਦੇ ਕੋਲੇ।
ਕੱਪੜੇ ਤਾਂ ਬਦਲ ਲੈ ਬਾਈ, ਤੇਰਾ ਪਹਿਲੀ ਦੇਖੀ ਤਾਰ ਭਰੀ ਪਈ ਹੈ ਕੱਪੜਿਆਂ ਨਾਲ।
ਉਹ ਮੇਰੇ ਪਾਉਣ ਨੂੰ ਨਹੀਂ ਹੈਗੇ ਸੀ, ਸਾਰੇ ਤਾਂ ਧੋਣ ਵਾਲੇ ਪਏ ਸੀਗੇ।
ਚੰਗਾ।
ਆਹੋ, ਨਾਲੇ ਹੁਣ ਤੂੰ ਆਪਦਾ ਇੰਨੇ ਕੰਮ ਜੇ ਨਾ ਕਰਿਆ ਕਰ, ਉਹ ਰਹਿ ਤੇ ਦੂਆ ਤੈਨੂੰ ਵਿਆਹ ਕੇ ਤੋਰ ਦਾਂਗੇ, ਉੱਥੇ ਕਰ ਲਿਆ ਕਰੀਂ।
ਕੋਈ ਨਾ। ਸ਼ਗਨ ਪਾਉਣਾ ਹੈ, ਹਲੇ ਇੰਨੀ ਛੇਤੀ ਵਿਆਹ ਨਹੀਂ ਕਰਨਾ ਹੈਗਾ।
ਬਸ ਕਰ ਹੀ ਦੇਵਾਂਗੇ।
ਤੈਨੂੰ ਨਾ ਪਰ ਫਿਕਰ ਕਰਨ ਦੀ ਕੋਈ ਲੋੜ ਨਹੀਂ, ਤੂੰ ਵਗ ਜਾ।
ਬਸ ਕਰ ਹੀ ਦੇਵਾਂਗੇ, ਕੱਟਾਂਗੇ ਰਾਤ ਤੇਰੀ।
ਚਿੱਕੜ ਵਾਲੀ ਮਾਰੂ ਨਾਲੇ ਝਾੜੂ।
ਚੱਲ ਚੰਗਾ, ਊਂ ਹੀ ਲੜਨ ਨਹੀਂ ਰਿਹਾ ਕਰ ਸਾਰਾ ਦਿਨ, ਜਾਨਾ ਮੈਂ ਤਾਂ।
ਦੇਖ ਲੈ ਮੰਮੀ, ਲਾਡੀ ਨੂੰ ਭਾਲਦੀ ਫਿਰਦੀ ਸੀ ਇਹ, ਪਿੰਡ ਜਾ ਕੇ ਵੀ ਮੁੜਿਆ ਆ। 4 ਵੱਜ ਰਹੇ ਨੇ, ਸਾਰਾ ਦਿਨ ਲੰਘਾਇਆ ਆ ਬੋਲਾ ਜਾ।